ਸ਼ਾਮਾਂ ਦਾ ਵੇਲਾ ਆ ਗਿਆ ਆ ਤੇ ਦੇਖੋ ਕੀ ਮਾਹੌਲ ਆ ਸ਼ਾਮਾਂ ਨੂੰ ਸਾਡੇ ਘਰ। ਇੱਧਰ ਕੱਪੜੇ ਕੁੱਪੜੇ ਚੱਕ ਰਹੇ ਆ ਤੇ ਥੱਲੇ ਲੈ ਕੇ ਚੱਲੇ। ਮੇਰੇ ਮੰਮੀ ਵਿਚਾਰੇ ਸਾਰੀ ਦਿਹਾੜੀ ਕੰਮ ਦੇ ਵਿੱਚ ਸ਼ਦਾਈ ਹੋ ਜਾਂਦੇ ਆ। ਵਿਚਾਰੀਆਂ ਪੁਰਾਣੀਆਂ ਬੁੱਢੀਆਂ ਦੀ ਜੂਨ ਏਦਾਂ ਮੰਮੀ ਬੜੀ ਔਖੀ ਹੈਗੀ, ਹੈਨਾ? ਹੁਣ ਤੇ ਭਰਾਵਾ ਕਿਆ ਹੀ ਬਾਤਾਂ ਆ। ਆਹ ਵੇਖ ਲਾ, ਇਹਨੇ ਵੀ ਬੁੱਢੀ ਨੇ, ਆਹ ਜਿਹੜੀ ਨੇ, ਇਹਨੇ ਵੀ, ਕਰੀਨਾ ਕਪੂਰ ਨੇ ਵੀ ਬੜਾ ਕੰਮ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ। ਹੁਣ ਵੀ ਵੇਖ ਲਾ। ਅੱਛਾ, ਸ਼ਾਮ ਨੂੰ ਮੈਂ ਤੁਹਾਨੂੰ ਹਾਲਾਤ ਦਿਖਾ ਦੇਵਾਂ ਬੀਬੀ ਦੇ। ਆਹ ਸਾਰੀ ਸਬਜ਼ੀ ਮੇਰੀ ਬੀਬੀ ਨੇ ਛਿੱਲੀ ਆ, ਦੇਖ ਲਾ। ਤਾਂ ਪਰ ਫੇਰ ਮੰਮੀ ਕਹਿੰਦੀ ਕਿ ਬੀਬੀ ਕੰਮ ਨਹੀਂ ਕਰਦੀ।
ਹੁਣ ਸਮਾਂ ਕਿੱਦਾਂ ਦਾ ਵੀ ਇਹ ਵਿਚਾਰੀ ਮੇਰੇ ਤੋਂ ਡਰਦੀ ਲੱਗੀ, ਮੈਂ
ਤੂੰ ਮੰਮੀ ਤੋਂ, ਤੂੰ ਮੇਰੀ ਘਰ ਵਾਲੀ ਤੋਂ।
ਉਹ ਤੋਂ ਡਰਦੀ ਹੁਣ ਤੁਰ ਪਈ ਆ ਮੈਂ, ਹੁਣ ਸ਼ਾਮ ਹੋ
ਦੇਖ ਲਾ ਕਿੱਦਾਂ ਮੰਮੀ ਚੈਨ ਜੀ ਚੱਲੀ ਰਹਿੰਦੀ ਹੈ ਨਾ। ਪਹਿਲਾਂ ਤੂੰ ਇਹਦੀ ਨੂੰਹ ਬਣ ਕੇ ਆਈ, ਹੁਣ ਉਹ ਤੇਰੀ ਨੂੰਹ ਬਣ ਕੇ ਆਈ।
ਹੁਣ ਉਹ ਤੋਂ ਡਰਨ ਡਈ।
ਇਹ ਤੂੰ ਮੰਮੀ ਡਰੀ ਸੀ ਆਪਣੀ ਮਤਲਬ ਬੀਬੀ ਕੋ?
ਇਹ ਮੇਰੇ ਤੋਂ ਡਰਦੀ। ਭਰਾਵਾ, ਡਰਨਾ ਹੀ ਸਾਰੀ ਉਮਰ ਕੱਢ ਛੱਡੀ।
ਪੁਰਾਣੇ ਯਾਰ ਕਦਰ ਕਰਦੇ ਹੁੰਦੇ ਸੀ, ਹੁਣ
ਮੈਂ ਡਰਾਉਣੀ ਆ ਮੈਂ, ਥੋੜਾ ਮੇਰਾ ਜੀ
ਪਰ ਮੰਮੀ ਨਹੀਂ ਡਰਾਉਂਦੀ ਮਨਪ੍ਰੀਤ ਨੂੰ, ਮੰਮੀ ਦਾ ਹੈਗਾ ਪਿਆਰ।
ਮੈਂ ਸਿਆਣੀ ਧੀ ਆ।
ਅਜੇ ਵੀ ਬੀਬੀ ਵੇਲਾ, ਮੇਰੀ ਬੀਬੀ ਦੀ 100 ਸਾਲ ਤੋਂ ਪਲੱਸ ਉਮਰ ਆ, ਤਾਂ ਦੇਖ ਮੇਰੀ ਬੀਬੀ ਕੰਮ ਕਰਦੀ, ਮਹਾਰਾਜ ਨਜ਼ਰ ਨਾ ਲਾਵੇ। ਇਹ ਮੇਰੀ ਬੀਬੀ ਦੇ ਪਤਾ ਨਹੀਂ ਕਿਹੜੇ ਚੰਗੇ ਕਰਮ ਇਹ ਬੀਬੀ ਨੇ ਕੀਤੇ ਵੀ ਚਾਰ ਪੀੜ੍ਹੀਆਂ ਦੇਖ ਕੇ ਤੇ ਮਤਲਬ ਕਿ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਦਰਗੁਜ਼ਰ ਕਰ ਰਹੀ ਆ, ਕੰਮ ਕਰਕੇ ਦਿੰਦੀ ਐ। ਅਸੀਂ ਆਪਣੇ ਬੜੇ ਚੰਗੇ ਭਾਗ ਸਮਝਦੇ ਆਂ ਵੀ ਇਹ ਘਰ ਦਾ ਜਿਹੜਾ ਤਾਲਾ ਆ, ਸਾਡੀ ਬਜ਼ੁਰਗ ਬੀਬੀ ਆ, ਸਾਡੇ ਕੋਲ ਸਾਹਮਣੇ ਬੈਠੀ ਆ। ਅਸੀਂ ਬੜੇ ਭਾਗਾਂ ਵਾਲੇ ਆਪਣੇ ਆਪ ਨੂੰ ਸਮਝਦੇ। ਲੜਾਈਆਂ ਪੜਾਈਆਂ ਤੇ ਚਲੋ ਰੋਜ਼ ਵਲੌਗ 'ਚ ਕਰਦੇ ਹੀ ਰਹੀਦਾ, ਪਰ ਮੈਂ ਅੱਜ ਮੈਂ ਕਿਹਾ ਚੱਲ ਮੈਂ ਟੀਵੀ ਦੇਖਦਾ ਪਿਆ, ਮੈਂ ਕਿਹਾ ਚੱਲ ਸ਼ਾਮ ਨੂੰ ਵੀ ਥੋੜਾ ਜਿਹਾ ਮੈਂ ਤੁਹਾਨੂੰ ਦਿਖਾਉਣਾ ਵੀ ਕੀ ਕਰਦੀ ਪਈ ਆ ਮੇਰੀ ਬੀਬੀ। ਤੇ ਮੈਂ ਦੇਖ ਲਾਂ ਇਹਨਾਂ ਦਾ ਦੋਨਾਂ ਦਾ ਆਪਸ ਵਿੱਚ ਹੁਣ ਪਿਆਰ ਵੇਖਿਆ, ਇਹ ਲੜਦੀਆਂ ਵੇਖਿਆ, ਹੁਣ ਦੇਖੋ ਪਿਆਰ ਵੇਖੋ ਇਹਨਾਂ ਦਾ। ਅੱਛਾ।
ਮੈਨੂੰ ਲੋੜ ਵਾ ਤਾਂ ਨਹੀਂ ਲੜਨੀ।
ਹਾਂ, ਮੰਮੀ ਬੜੀ ਦਿਮਾਗੀ ਆ। ਮੰਮੀ ਨੂੰ ਜਦੋਂ ਕੰਮ ਹੁੰਦਾ ਨਾ, ਫਿਰ ਬੜੀ ਮਿੱਠੀ ਪਿਆਰੀ ਹੋ ਜਾਂਦੀ ਹੈ ਨਾ ਮੇਰੀ ਬੀਬੀ। ਜਦੋਂ ਇਹਨੂੰ ਕੰਮ ਹੁੰਦਾ ਨਾ, ਆਹ ਮਾੜਾ ਛਿੱਲ ਦੀਂ ਸਬਜ਼ੀ, ਆਹ ਆਲੂ ਛਿੱਲ ਦੀਂ, ਮਾੜੀਆਂ ਗਾਜਰਾਂ ਛਿੱਲ ਦੀਂ। ਆਹ ਸਾਰੀਆਂ ਗਾਜਰਾਂ ਛਿੱਲੀਆਂ ਮੇਰੀ ਬੀਬੀ ਨੇ ਵਿਚਾਰੀ ਨੇ।
ਮੇਰਾ ਵੀ ਤੇ ਏਦਾਂ ਦਾ ਹੀ ਹਾਲ ਆ, ਮੈਂ ਵੀ ਹੁਣ ਦੇਖੀਂ ਅੱਧੀ ਰਾਤ ਨੂੰ ਸੌਣਾ ਆ।
ਲੈ ਗਈ ਚੁੱਕ ਕੇ ਹੁਣ ਉਹ ਚੁੱਕ ਸੀ।
ਐਸੇ ਚ ਰੱਖ ਦੇ ਬਸ।
ਹਾਂ, ਲਓ ਜੀ, ਇਹ ਮੈਂ ਸ਼ਾਮਾਂ ਨੂੰ ਆਪੇ ਹੀ ਮੈਂ ਕਿਹਾ ਚੱਲ ਬਣਾਉਣਾ ਥੋੜਾ ਬਹੁਤਾ, ਸ਼ਾਮ ਨੂੰ ਵੀ ਤੁਹਾਨੂੰ ਦਿਖਾਉਣਾ ਵੀ ਸਾਡੇ ਘਰ ਦਾ ਕਿੱਦਾਂ ਦਾ ਸ਼ਾਮ ਨੂੰ ਕਿੱਦਾਂ ਦਾ ਮਾਹੌਲ ਹੁੰਦਾ ਆ। ਤੇ ਹੁਣ ਮਨਪ੍ਰੀਤ ਨੂੰ ਲੈਣ ਜਾਣਾ ਆ, 5 ਵੱਜ ਚੱਲੇ ਆ।
ਮਨਪ੍ਰੀਤ, ਮਨਪ੍ਰੀਤ।
ਨਹੀਂ, ਨਹੀਂ, ਮੈਂ ਕਿਹਾ ਵੀ ਮਤਲਬ ਮਨਪ੍ਰੀਤ ਨੂੰ ਲੈ ਆਉਣਾ ਹੁਣ, 5 ਵਜੇ ਛੁੱਟੀ ਹੋ ਗਈ ਆ ਉਹਨੂੰ, ਛੁੱਟੀ ਹੋਣ ਮਤਲਬ ਹੋ ਹੀ ਗਈ 5 ਵਜੇ। ਤੇ ਆਪਾਂ ਉਹ ਪਤਾ ਨਹੀਂ ਕਰਦੀ, ਪਰ ਮੰਮੀ ਸੱਚੀ ਦੱਸ, ਮੈਂ ਕਰਦਾ ਕਿ ਨਹੀਂ ਕਰਦਾ ਉਹਨੂੰ?
ਤੈਨੂੰ ਇੰਨਾ ਯਾਦ ਕਰਦੀ ਆ? ਹਾਂ, ਤੂੰ ਬਹੁਤ ਪਿਆਰ ਕਰਦਾ।
ਹਨਾ?
ਉਹ ਵੀ ਕਰਦੀ ਆ।
ਹਾਂ, ਨਹੀਂ, ਉਹ ਵੀ ਕਰਦੀ ਆ। ਤੇ ਜਿੰਮ ਜਾ ਕੇ ਅੱਧਾ ਕੁ ਘੰਟਾ ਜਿੰਮ ਲਾਉਣੀ ਮੈਂ, ਘੰਟਾ ਕੁ ਜਿੰਮ ਲਾ ਕੇ ਫੇਰ ਮੈਂ ਬੀਬੀ ਦੇ ਚਰਨਾਂ ਦੇ ਵਿੱਚ ਬਿਠਾ ਦੇਣਾ ਮਨਪ੍ਰੀਤ ਤੇ ਜਸਮਨ ਨੂੰ। ਹਾਂਜੀ ਬੀਬੀ ਜੀ, ਲੈ ਆਵਾਂ ਜਾ ਕੇ ਮਨਪ੍ਰੀਤ ਤੇ ਜਸਮਨ ਨੂੰ? ਹੈਂ? ਕਿ ਤੇਰਾ ਦਿਲ ਨਹੀਂ ਲੱਗਦਾ ਉਹਨਾਂ ਬਿਨਾਂ? ਹੈਂ?
ਰੌਣਕਾਂ।
ਰੌਣਕ। ਇੱਧਰ ਮੂੰਹ ਕਰਕੇ ਗੱਲ ਕਰ ਮਾੜੀ ਜਿਹੀ ਮੇਰੇ ਨਾਲ, ਹਿਸਾਬ ਨਾਲ ਥੋੜਾ ਜਿਹਾ।
ਹਿਸਾਬ ਨਾਲ। ਇਹ ਭਰਵੱਟੇ ਜੇ ਨਾ ਐਵੇਂ ਚੱਕਿਆ ਕਰ ਰੌਕ ਲੇਖਾਂ, ਠੀਕ ਆ?
ਅੱਛਾ।
ਭਰਵੱਟੇ ਜੇ ਇਦਾਂ ਸੈੱਟ ਕਰ ਦਿਆਂਗਾ ਨਾ, ਜਿਹੜੇ ਮੁੜ ਕੇ ਇੱਕ ਤਾਂਹ ਠਾਂਹ ਨਹੀਂ ਹੋਣੇ।
ਕਰ ਦੇ ਭਰਾਵਾ।
ਆਹੋ।
ਤੇਰੀ ਮਾਂ ਕਰਨ ਡਈ, ਤੂੰ ਵੀ।
ਮਾਂ ਦੀ ਗੱਲ ਹੋਰ ਆ, ਮੇਰੀ ਬਦਮਾਸ਼ੀ ਇਸ ਘਰ ਦੇ ਵਿੱਚ ਪੱਕੀ ਆ। ਇੱਥੇ
ਬਦਮਾਸ਼ਾਂ ਨਹੀਂ ਜਾਣਦੀ।
ਮੇਰੀ ਹਕੂਮਤ ਇੱਥੇ ਚੱਲਣੀ ਚੱਲਣੀ ਆ, ਠੀਕ ਆ?
ਮੈਂ ਨਹੀਂ ਬਦਮਾਸ਼ਾਂ ਨੂੰ ਜਾਣਦੀ।
ਤੂੰ ਜਾਣਦੀ ਨਾ ਜਾਣਦੀ, ਪਰ ਮੇਰਾ ਹਿਸਾਬ ਕਿਤਾਬ ਹੋਰ ਆ। ਮੈਂ ਇਸ ਘਰ ਦੇ ਵਿੱਚ ਥੋੜਾ ਹੈਗਾ, ਥੋੜਾ ਜਿਹਾ ਡੇਢ ਕਿਸਮ ਦਾ, ਕਿੱਦਾਂ ਮਤਲਬ ਹੈਗਾ ਥੋੜਾ ਬੰਦਾ, ਠੀਕ ਆ?
ਕੋਈ ਗੱਲ ਨਹੀਂ।
ਆਹੋ, ਬਾਪੂ ਦਾ ਹਿਸਾਬ ਰਿਹਾ ਘਰ ਵਿੱਚ ਹੋਰ, ਮੇਰਾ ਹਿਸਾਬ ਥੋੜਾ ਜਿਹਾ, ਮੇਰੇ ਰੂਲ ਰੈਗੂਲੇਸ਼ਨ ਹੋਰ ਆ। ਮੇਰੇ ਹਿਸਾਬ ਨਾਲ ਜੇ ਚੱਲਣਾ ਨਾ ਤੇ ਹਿਸਾਬ ਥੋੜਾ ਜਿਹਾ ਹੋਰ ਰੱਖਣਾ ਪੈਣਾ।
ਮੈਂ ਕੋਈ ਨਹੀਂ ਹਿਸਾਬ ਚੱਲਣਾ ਕਿਸੇ ਦਾ।
ਅੱਖਾਂ ਨੀਵੀਆਂ ਤੇ ਪਿਆਰ ਨਾਲ ਬੋਲਣਾ, ਉੱਚੀ ਆਵਾਜ਼ ਨਹੀਂ ਇਸ ਘਰ ਵਿੱਚ ਬੁੱਢੀ ਦੀ, ਖਾਸ ਕਰਕੇ ਜਨਾਨੀਆਂ ਦੀ ਆਵਾਜ਼ ਮੈਨੂੰ ਇਸ ਘਰ 'ਚ ਉੱਚੀ ਨਹੀਂ ਚਾਹੀਦੀ। ਸਿਰਫ ਇੱਕ ਮੇਰੀ ਘਰ ਵਾਲੀ ਉੱਚੀ ਆਵਾਜ਼ 'ਚ ਗੱਲ ਕਰ ਸਕਦੀ।
ਕਰ ਸਕਦੀ ਹੈ, ਕਿਉਂ?
ਹੋਰ ਕੋਈ ਨਹੀਂ।
ਉਹਨੂੰ ਆਰਡਰ ਹੈ, ਸਾਨੂੰ ਨਹੀਂ।
ਉਹਨੂੰ ਆਰਡਰ ਆ ਕਿਉਂਕਿ ਉਹ ਮੇਰੀ ਘਰ ਵਾਲੀ ਹੈ। ਤੁਸੀਂ ਹੈਗੇ ਆ ਅਹਿਲੇ ਬਜ਼ੁਰਗ ਤੇ ਮੰਮੀ ਮੇਰੀ ਹੈਗੀ ਇੱਥੋਂ ਦੀ ਨੂੰਹ।
ਅੱਛਾ।
ਤੁਸੀਂ ਦੋਨੇ ਨਹੀਂ ਉੱਚੀ ਆਵਾਜ਼ 'ਚ ਗੱਲ ਕਰ ਸਕਦੇ ਆ। ਮੇਰੀ ਘਰ ਵਾਲੀ ਨੂੰ ਇਹ ਹੈਗੀ ਆ, ਮਤਲਬ ਇਹ ਮਤਲਬ ਖੁੱਲ੍ਹ ਆ ਕਿ ਉਹ ਉੱਚੀ ਆਵਾਜ਼ 'ਚ ਗੱਲ ਕਰ ਸਕਦੀ ਆ। ਉਹ ਤੁਹਾਨੂੰ ਗਾਲਾਂ ਵੀ ਕੱਢ ਸਕਦੀ ਜੇ ਚਾਹਵੇ ਤੇ, ਤੁਹਾਨੂੰ ਬੁਰਾ ਭਲਾ ਵੀ ਕਹਿ ਸਕਦੀ ਆ।
ਕੌਣ?
ਮਨਪ੍ਰੀਤ।
ਕਿਉਂ?
ਤੈਨੂੰ ਵੀ ਬੁਰਾ ਭਲਾ ਕਹਿ ਸਕਦੀ, ਮੰਮੀ ਨੂੰ ਵੀ, ਡੈਡੀ ਨੂੰ ਵੀ ਬੋਲ ਸਕਦੀ ਆ।
ਕਹਿ ਕੇ ਦੱਸੇ।
ਬਸ ਤੁਸੀਂ ਨਹੀਂ ਉਹਦੇ ਮੂਹਰੇ ਬੋਲ ਸਕਦੇ।
ਅੱਛਾ ਜੀ।
ਸਮਝ ਲੱਗੀ?
ਲੱਗ
ਨਹੀਂ ਤੇ ਆਹ ਹੀ ਕਰ ਦੇਣਾ ਜੀਭ ਤੇ ਉਂਗਲ। ਓਕੇ।
ਕੋਈ ਗੱਲ ਨਹੀਂ, ਦੇਖਾਂਗੇ।
ਸਮਝ ਲੱਗੀ ਮੇਰੀ?
ਉਹ ਟਾਈਮ ਆਏਗਾ ਤਾਂ।
ਅੱਖਾਂ ਇੱਧਰ ਕਰਨੀਆਂ ਕਿ ਨਹੀਂ ਕਰਨੀਆਂ?
ਨਹੀਂ ਕਰਨੀਆਂ। ਕਿੱਧਰ ਕਿੱਧਰ ਕਰਾਂ ਅੱਖਾਂ ਨੂੰ?
ਇੱਧਰ ਕਿੱਧਰ ਕੱਢ ਦੂੰਗਾ ਅੱਖਾਂ, ਇਦਾਂ ਐ ਕਰਕੇ ਨਾ ਉਂਗਲਾਂ ਕੱਢ ਲਾਂਗਾ ਅੱਖਾਂ।
ਕੋਈ ਗੱਲ ਨਹੀਂ, ਦੇਖਾਂਗੇ।
ਗਰਮੀ ਆ ਗਈ ਆ ਹੁਣ ਤੇ ਇਹਦੇ ਨੂੰ ਚਾਅ ਚੜ੍ਹ ਕੇ ਵੀ ਗਰਮੀਆਂ ਸਿਆਲ ਕੱਢ ਲਿਆ ਔਖਾ ਸੌਖਾ। ਇਹ ਮਤਲਬ ਕਹਿ ਲਓ ਵੀ ਬੋਨਸ ਮਿਲ ਗਿਆ ਬੀਬੀ ਨੂੰ।
ਇਹ ਗੱਲ ਦਾ ਨਹੀਂ ਪਤਾ ਕੋਈ ਹੁੰਦਾ।
1 ਸਾਲ ਦਾ ਬੋਨਸ ਬੀਬੀ ਨੂੰ ਮਿਲ ਗਿਆ, ਸਿਆਲ ਕੱਢ ਗਈ ਆ।
ਇਹ ਗੱਲ ਦਾ ਨਹੀਂ, ਇਹ ਘੜੀ ਦਾ ਨਹੀਂ ਪਤਾ।
ਗੱਡੀ ਰੇਸ ਫੜ ਗਈ ਆ, ਗੱਡੀ ਰੋਡ ਤੇ ਚੜ੍ਹ ਚੁੱਕੀ ਆ ਤੇ ਰਸਤਾ ਸਾਫ਼ ਆ।
ਇਹ ਤੈਨੂੰ ਭੁਲੇਖਾ।
ਮਤਲਬ ਧੁੰਦਾਂ ਧੰਦਾਂ ਗਈਆਂ ਹਟ ਤੇ ਬੀਬੀ ਸਾਡੀ ਹੁਣ ਹੋ ਗਈ ਆ ਕਾਇਮ। ਪਹਿਲਾਂ ਧੁੰਦ 'ਚ ਤੇ ਇਹ ਛੱਡ ਗਈ ਸੀ ਰੋਜ਼ ਦਾ ਬੀਪੀ ਕਦੀ ਡਾਊਨ ਕਦੀ ਅਪ, ਪਰ ਹੁਣ ਬਚਾਅ ਹੋ ਗਿਆ। ਗੱਡੀ ਪਹਿਲਾਂ ਮਾੜਾ ਜਿਹਾ ਹੋ ਜਾਂਦੀ ਸੀ ਮੰਮੀ ਢਿੱਲੀ, ਹੈ ਨਾ, ਪਰ ਹੁਣ ਗਰਮੀਆਂ 'ਚ ਇਹਨੂੰ ਚਾਅ ਚੜ੍ਹ
ਤੇ ਇਹ ਵੀ ਨਹੀਂ ਕੋਈ ਕੰਮ ਨਹੀਂ ਕਰਨਾ ਆਉਂਦਾ ਹੁਣ ਮਹਾਰਾਣੀ।
ਘਿਓ ਵੀ ਨਹੀਂ ਬਣਾਉਣਾ ਆਉਂਦਾ ਤੁਹਾਨੂੰ?
ਨਾ, ਨਾ, ਕੁਛ ਨਹੀਂ।
ਇਹ ਵੀ ਮਤਲਬ ਤੁਹਾਨੂੰ ਦੱਸੂਗੀ ਮਨਪ੍ਰੀਤ।
ਹਾਂ, ਮੈਨੂੰ ਹੁਣ
ਮਨਪ੍ਰੀਤ, ਇਦਾਂ ਨੂੰ ਮੂੰਹ ਕਰਕੇ ਨਾ ਮਾੜਾ ਜਿਹਾ ਸਤਿ ਸ੍ਰੀ ਅਕਾਲ, ਹੈਲੋ ਹਾਈ ਜੀ ਕਰਦੇ ਸਾਰਿਆਂ ਨੂੰ। ਕਿੰਨੇ ਕਿੰਨੇ ਸੋਹਣੇ ਕਮੈਂਟ ਕੀਤੇ ਮਨਪ੍ਰੀਤ, ਤੈਨੂੰ ਪਤਾ, ਦੇਖੇ ਤੂੰ ਯੂਟਿਊਬ ਤੇ? ਮੈਂ ਮਨਪ੍ਰੀਤ ਕਿੰਨੀ ਚੰਗੀ ਆ, ਮਨਪ੍ਰੀਤ ਕਿੰਨੀ ਸਾਊ ਆ, ਮਨਪ੍ਰੀਤ ਐਨੇ ਚੰਗੇ ਘਰ ਤੋਂ ਆ, ਤਾਂ ਵੀ ਐਟੀਟਿਊਡ ਨਹੀਂ ਹੈਗਾ, ਐਟੀਟਿਊਡ।
ਸਪੈਲਿੰਗ ਅੜ ਗਏ।
ਸਪੈਲਿੰਗ ਹੀ ਅੜ ਗਏ, ਸਾਲਾ ਗੁੱਸਾ ਹੀ ਚੜ੍ਹ ਗਿਆ, ਹੈ ਨਾ? ਤੇ ਨਹੀਂ, ਵਧੀਆ ਯਾਰ, ਵਧੀਆ, ਚੰਗੇ ਬੰਦੇ ਦੀ ਸੋਭਾ ਹੀ ਹੁੰਦੀ ਆ। ਕਿਉਂ ਮੰਮੀ? ਕਿਹੜਾ
ਮੰਮੀ ਨੂੰ ਨਾ ਪੁੱਛੋ ਪਲੀਜ਼।
ਮਨਪ੍ਰੀਤ, ਜਿੱਲੇ ਮੈਂ ਨਾ ਦੁਪਹਿਰੇ ਕਿਹਾ, ਮੈਂ ਕਿਹਾ ਮੈਂ ਆਪਣੀ ਮਨਪ੍ਰੀਤ ਨੂੰ 5 ਵਜੇ, ਕਹਿੰਦੇ ਤੂੰ ਹਰ ਵੇਲੇ ਮਨਪ੍ਰੀਤ, ਦੇਖਿਆ ਵਲੌਗ ਤੂੰ, ਤੂੰ ਹਰ ਵੇਲੇ ਮਨਪ੍ਰੀਤ, ਮਨਪ੍ਰੀਤ, ਮਨਪ੍ਰੀਤ ਹੀ ਹੋ ਗਈ। ਉਹ ਮੈਂ ਕਿਹਾ ਮਨਪ੍ਰੀਤ ਆ ਤੇ ਮਨਪ੍ਰੀਤ ਹੀ ਕਹਿਣਾ, ਹੋਰ ਮੈਂ ਹੁਣ ਹੋਰ ਨਾਂ ਲੈ ਲਵਾਂ ਉਹਦਾ?
ਕਿਉਂ ਲੈਂਦਾ?
ਇਹ ਮਾਵਾਂ ਨੂੰ ਥੋੜਾ ਜਿਹਾ ਹੁੰਦਾ ਹੀ ਆ ਭਰਾਵਾ ਨੂੰਹਾਂ ਨਾਲ ਵੀ ਕਿਤੇ ਮਤਲਬ ਮੇਰਾ ਪੁੱਤ ਨਾ ਕਿਤੇ ਉਧਰ ਨੂੰ ਨਾ ਢਲ ਜੇ, ਥੋੜਾ ਜਿਹਾ ਉਧਰ ਨੂੰ ਨਾ ਕਿਤੇ ਹਨਾ ਮਗਰ ਨਾ ਲੱਗ ਜੇ।
ਮਗਰ ਨਾ ਲੱਗ ਜੇ ਕਿਤੇ। ਗੱਲ ਆ ਆ।
ਆਪਣੇ ਲਾਈਫ ਫਿਰਦੀਆਂ ਨੇ।
ਹਾਂ। ਮਤਲਬ ਤੇਰੇ ਹਿਸਾਬ ਨਾਲ ਵਿਆਹ ਤੋਂ ਬਾਅਦ ਕਿੱਦਾਂ ਦੀ ਜ਼ਿੰਦਗੀ ਹੋਣੀ ਚਾਹੀਦੀ, ਮਤਲਬ ਕਿ ਮੁੰਡੇ ਦੀ, ਮਤਲਬ ਕਿ ਮਾਂ ਵਾਲੇ ਪਾਸੇ ਨੂੰ ਜਾਂ ਲੈਵਲ ਕਿੱਦਾਂ ਦਾ ਹੋਣਾ ਚਾਹੀਦਾ, ਮੈਨੂੰ ਮਾੜਾ ਜਿਹਾ ਸਮਝ।
ਮਾਂ ਵਾਸਤੇ ਤਾਂ ਹੈਗਾ ਇੱਕ।
ਹਾਂ ਹਾਂ।
ਤੇ ਜਿਹੜਾ ਜਿਹਦੇ ਕਰਕੇ ਨਾ ਜਦੋਂ ਮੇਰਾ ਵਿਆਹ ਹੋਇਆ, ਉਹਨੇ ਤਾਂ ਮੇਰੇ ਨਾਲ ਰਹਿ
ਰਹਿਣ ਦੋ ਉਹ ਹਨਾ। ਅੱਜ ਤੱਕ ਕਿਤੇ ਅਸੀਂ ਘੁੰਮਣ ਗਏ?
ਨਾ।
ਦੱਸ ਦੇ। ਜੇ ਕਿਤੇ ਚੱਲ ਜਾਈਏ ਤੇ ਆਉਂਦੇ ਨੂੰ ਕਿੱਦਾਂ ਦਾ, ਉਦਣ ਅਸੀਂ ਕਿੱਥੇ ਪਠਾਨਕੋਟ ਗਏ ਸੀ ਤੇ ਕਿੱਦਾਂ ਦਾ ਹਿਸਾਬ ਕਿਤਾਬ ਸੀਗਾ, ਸੱਚੀ ਦੱਸੀ, ਮੂੰਹ ਕਿੱਦਾਂ ਦਾ ਸੀਗਾ?
ਭਟੂਰਾ ਹੀ ਭਟੂਰਾ।
ਤੇ ਜੇ ਕਿਤੇ ਮੈਂ ਇੱਥੇ ਅੱਜ ਨਾ ਨਾ ਕੋਈ ਆਉਂਦੇ ਨੂੰ ਤਿਆਰ ਕੀਤਾ ਹੁੰਦਾ ਤੇ ਫੇਰ ਵੀ ਭਟੂਰਾ ਬਣਿਆ ਹੁੰਦਾ ਇੱਧਰ।
ਹਾਂ।
ਮੈਂ ਦੇਖ ਕਿੱਦਾਂ ਲੱਗੀ।
ਹਾਂ, ਇਹ ਗੱਲ ਹੈਗੀ। ਇਹ ਇੱਥੇ ਮੰਮੀ ਆਹੋ, ਉਹ ਪਤਾ ਕੀ ਮੰਮੀ ਫਿਰ ਜੌਬ।
ਇਹ ਸਹੀ ਹੈ, ਮੈਂ ਮੰਨਦੀ ਆ, ਮੈਂ ਮੰਨ ਲੈਂਦੀ ਹੁੰਦੀ।
ਅੱਛਾ।
ਨਹੀਂ, ਇੱਕ ਚੀਜ਼ ਤੇ ਕਰ ਲੈ ਬੰਦਾ।
ਆਹੋ ਯਾਰ, ਹੁਣ ਮੰਮੀ ਉਹ ਕੀ ਕਰੇ।
ਹੁਣ ਜੇ ਮੈਂ ਕਹਾਂ ਮੰਮੀ ਤੇ ਜਸਮਨ ਪੜਾਓ ਹਨਾ।
ਹਾਂ, ਜੇ ਮੈਂ ਕੱਲ ਮਾੜਾ ਜਿਹਾ ਤੇਰੇ ਨਾਲ ਗੁੱਸੇ ਹੋ ਗਿਆ ਸੀ ਤੇ ਬੜੇ ਖੁਸ਼ ਸੀਗੇ ਕਿ ਕਿਤੇ ਨਾ।
ਹੈ ਇਹਨਾਂ ਨੇ ਲੜੀਆਂ ਤੇ ਨੀ ਲਵਾਈਆਂ ਕੋਠੇ ਤੇ?
ਆਹੋ ਆਹੋ, ਮੈਂ ਕਿਹਾ ਤੁਹਾਡੀਆਂ ਮੈਂ ਸੱਧਰਾਂ ਤੇ ਨਾ ਉਹ ਕੀ ਕਹਿੰਦੇ ਪਾਣੀ ਫੇਰ ਦੇਣਾ ਆ।
ਉਹ ਵੀ ਸੁਣ।
ਫੇਰ ਦਿੱਤਾ, ਫੇਰਨਾ ਕੀ ਪਾਣੀ ਉਹ
ਹੈਂ, ਬੜੇ ਖੁਸ਼ ਹੋਏ ਹੋਣੇ ਕਿ ਮਨਪ੍ਰੀਤ ਨੂੰ ਕਹਿ ਤਾ ਕਿ
ਨਾ। ਮੈਂ ਵੀਡੀਓ 'ਚ ਦੱਸਣੀ ਆ, ਇਹ ਅੰਮ੍ਰਿਤ ਮੇਰਾ ਹੈ ਨਹੀਂ ਪਿਆਰ ਕਰਦਾ, ਉਹ ਤਾਂ ਲੜਦਾ ਹੀ ਬਹੁਤ ਵੀਡੀਓ 'ਚ ਹੀ।
ਦੱਸ ਨਾ ਇੱਧਰ ਕਰ, ਕੀ ਦੱਸ, ਖੁੱਲ ਕੇ ਦੱਸ ਗੱਲ, ਕੀ ਗੱਲ?
ਇਹ ਬਸ ਵੀਡੀਓ ਦਾ ਹੀ ਪਿਆਰ ਹੈ, ਅਸਲੀ 'ਚ ਹੈ ਨਹੀਂ ਹੈਗਾ ਪਿਆਰ ਵੀ।
ਨਹੀਂ ਕਰਦਾ ਤੇਰੇ ਨਾਲ, ਮੈਂ ਵੀ ਦੇਖ ਲਾ।
ਅੱਜ ਪਤਾ ਨਹੀਂ ਸਿਰ ਢੱਕਣ ਦਾ ਚੇਤਾ ਭੁੱਲ ਗਿਆ ਸੀ ਪੁੱਤ।
ਆਹ
ਅੱਜ ਮੈਨੂੰ ਗਰਮੀ ਲੱਗਣ ਦੀ ਸੀ।
ਹਾਂ।
ਅੱਛਾ, ਕੱਪੜੇ ਹੁਣ ਮੋਟੇ ਨਹੀਂ ਪੈਂਦੇ।
ਹੂੰ।
ਤੇ
ਨਹੀਂ ਤਾਂ ਸਿਰ ਢੱਕ ਕੇ ਪਕਾਉਂਦੀ ਰੋਟੀ।
ਨਹੀਂ ਮਨਪ੍ਰੀਤ, ਇਹ ਗੱਲ ਸਹੀ ਹੈ ਵੀ ਮੈਂ ਤੈਨੂੰ ਪਿਆਰ ਨਹੀਂ ਕਰਦਾ? ਨਹੀਂ ਯਾਰ, ਇਦਾਂ ਦੀ ਗੱਲ, ਚੱਲ ਹੁਣ ਤੈਨੂੰ ਪਤਾ ਨਹੀਂ ਕਿਉਂ ਇਦਾਂ ਲੱਗਦਾ, ਆਪਾਂ ਜਾਣਦੇ ਹੀ ਦੀ।
ਹੂੰ।
ਮੰਮੀ ਦੱਸ ਮੈਂ ਕਿੰਨਾ ਨਾਂ ਜਪਦਾ ਇਹਦਾ, ਹੈ?
ਬਸ ਹਰ ਵੇਲੇ ਮਨਪ੍ਰੀਤ ਮਨਪ੍ਰੀਤ
ਮੰਮੀ ਕਿਵੇਂ ਦੱਸੇ?
ਮੰਮੀ ਹੁਣ ਤੈਨੂੰ ਕਿੱਦਾਂ ਪਤਾ ਲੱਗੂਗਾ, ਦੱਸ ਨਾ, ਕਿੱਦਾਂ ਤੈਨੂੰ ਸਮਝ ਲੱਗੂਗੀ ਕਿ ਹਮ ਤੁਮਕੋ।
ਮਨਪ੍ਰੀਤ। ਮੈਂ ਕਹਿੰਦੀ ਜੇ ਜੇ ਕਿਤੇ ਡੈਡੀ ਤੇਰਾ ਏਦਾਂ ਕੁਲਦੀਪ ਕੁਲਦੀਪ ਕਰਦਾ ਹੁੰਦਾ ਨਾ।
ਮੰਮੀ ਤੂੰ ਤੇ ਜਾਨ ਦੇ ਦੇਣੀ ਸੀ ਉੱਤੇ, ਹੈ?
ਆ ਨਜ਼ਰਾਂ ਨਹੀਂ ਜਿਹੜੀ ਈਵਲ ਐਵਲ ਆਈ ਕੀ ਕਹਿੰਦੇ ਹੁੰਦੇ ਆ, ਇੱਧਰ ਆਹੀ ਆ।
ਕਿਤੇ ਆਪਣੇ ਤੇ ਗੱਲਾਂ ਲਾਉਣ ਲੱਗ ਵੀ ਮੇਰਾ ਕਿਤੇ ਘਰ ਵਾਲਾ ਮੈਨੂੰ ਇਦਾਂ ਕਰਦਾ ਹੋਇਆ।
ਹਾਂ, ਇੰਨੇ ਮੁੰਡੇ ਚੰਗੇ।
50 ਸਾਲ ਹੋ ਗਏ ਆ ਹਨਾ, ਇਹਨਾਂ ਨੂੰ ਟਿਕਾਈ ਨੀ ਲੱਗਦੀ।
ਇਹਨਾਂ ਨੂੰ ਅਜੇ ਤੱਕ ਵੀ ਬਸ ਮੈਂ ਹੈ ਦੱਸ।
ਨਹੀਂ, ਮੁੰਡੇ ਇੰਨੇ ਚੰਗੇ ਵਿਚਾਰੇ ਮੇਰੇ ਹੈਂ, ਤੇ ਕੁੜੀਆਂ ਨੂੰ ਪਿਆਰ ਕਰਦੇ ਆ, ਕੁੜੀਆਂ ਤੇ ਜਾਨ ਦੇ ਦਿੰਦੇ ਆ।
ਹਾਂ, ਸਹੀ ਗੱਲ। ਕੁੜੀਆਂ ਪਿੱਛੇ ਲੱਗੇ ਦੋਵੇਂ, ਪਰ ਇਹ ਕਦਰ ਨਹੀਂ ਕਰਦੀਆਂ ਦੋਵੇਂ, ਹਨਾ?
ਇਹ ਨਹੀਂ ਕਰਦੀਆਂ ਗੱਲ।
ਹਾਂ, ਇਹ ਵੀ ਮੰਮੀ ਕਿਉਂ ਇਦਾਂ ਹੁੰਦਾ ਆ?
ਇਹ ਪਤਾ ਨਹੀਂ ਕੀ ਕੋ ਕਮੀ ਹੈ, ਮੇਰੇ ਮੁੰਡੇ ਸੋਹਣੇ ਸੁਨੱਖੇ ਆ ਹਨਾ, ਵੇਖ ਹੀਰੇ ਵਰਗੇ ਮੁੰਡੇ ਹੋਣ ਤੇ ਕੁੜੀਆਂ ਪਸੰਦ ਨਾ ਕਰਨ ਹੈਂ।
ਹਾਂ, ਦੱਸ ਆ ਇਹਨੂੰ ਕਿ ਮੇਰੇ ਅੰਮ੍ਰਿਤ ਚ ਕੋਈ ਕਮੀ ਵੀ ਹੈ? ਤਾਂ ਵੀ ਮੰਮੀ ਇਹ ਪਸੰਦ ਨਹੀਂ ਕਰਦੀ ਮੈਨੂੰ। ਇਹ ਕਹਿੰਦੀ ਕਿ ਤੂੰ ਇੰਨਾ ਸੋਹਣਾ ਨਹੀਂ ਹੈਗਾ, ਤੂੰ ਮੇਰੇ ਨਾਲ ਜੱਚਦਾ ਨਹੀਂ ਹੈਗਾ।
ਹਾਂ।
ਮੈਂ ਭਰਾ ਠੀਕ ਆ, ਮੁਲਾਜ਼ਮ ਆ ਨਾ, ਮੈਂ ਮਾਤੜ ਬੰਦਾ, ਮੈਂ ਗਰੀਬ ਜੱਟ।
ਨਾ ਨਾ। ਹਾਂ। ਕਿਉਂ ਤੂੰ ਮਾਤੜ ਕਿਉਂ ਆ? ਤੈਨੂੰ ਕੋ ਤਾਂ ਗਰੀਬੀ ਆਉਣ ਦਿੱਤੀ?
ਨਹੀਂ, ਆ ਦੇਖਿਆ, ਆ ਮੈਂ ਵੀ ਦੇਖਿਆ, ਆ ਪੰਪ ਜਿਹੜਾ ਨਾ, ਇਹ ਨਵਾਂ ਚ ਬਖਰੇਵੇਂ ਪਾਉਂਦੇ ਜਿੰਨੇ ਮੈਂ ਕਹਾਂ
ਬਕਵਾਸ ਕਰਦਾ। ਹਾਂ।
ਬਸ ਹਾਂ।
ਹੈ। ਮੇਰੀ ਘਰ ਵਾਲੀ ਵਿਚਾਰੀ ਮੇਰੀ ਆ, ਉਹ ਬਗਾਨੀ ਆ ਤੇ ਇਹ ਬਗਾਨੀ ਕਰ ਦਿੰਦੇ ਇੰਨੀ ਗੱਲ ਕਹਿ ਕੇ, ਹਨਾ ਮਨਪ੍ਰੀਤ?
ਇਦਾਂ ਵੀ ਕਹਿ ਸਕਦੇ, ਨਹੀਂ ਨਹੀਂ ਅੰਮ੍ਰਿਤ ਏਦਾਂ ਦੀ ਕੋਈ ਗੱਲ ਨਹੀਂ, ਮੈਂ ਤੈਨੂੰ ਕੋਈ ਕਮੀ ਦਿੱਤੀ?
ਹਾਂ, ਨਹੀਂ ਨਹੀਂ, ਉਹ ਤੇਰੇ ਨਾਲ ਇੰਨਾ ਕਰਦੀ ਆ ਵੀ ਨਾ।
ਲਓ ਜੀ।
ਲਾਪੀ ਸ਼ਹਿਰ ਨੂੰ ਚੀਕਾਂ ਮਾਰਨ ਪਿੰਡ ਵਾਂਗੂ।
ਲੈ ਯਾਰ, ਹੱਦ ਮੁੱਕ ਗਈ ਹੈ।
ਬੜਕਾ ਮਾਰਦੀ ਹੁਣ।
ਆਹੋ, ਮੈਂ ਕਹਿੰਦੀ ਵੀ ਸੀਗੀ, ਮੈਂ ਘਿਓ ਕਹਿੰਦੀ ਵੀ ਮੈਨੂੰ ਨਹੀਂ ਪਤਾ, ਅੰਮ੍ਰਿਤ ਨੇ ਵਿੱਚ ਫੋਨ ਔਨ ਕੀਤਾ ਸੀ, ਮੈਨੂੰ ਨਹੀਂ ਪਤਾ ਸੀ।
ਮਾਨ ਵੀ ਘਿਓ ਨਹੀਂ ਬਣਾਉਣਾ ਹੁੰਦਾ ਮੰਮੀ ਨੂੰ?
ਮੈਂ ਕਿਹਾ ਤੁਸੀਂ ਆ ਮੁੱਲ ਦਾ ਘਿਓ, ਇਹ ਕਿਹੜਾ ਅਸਲੀ ਹੁੰਦਾ ਹੈ? ਤੇ ਮੈਂ ਕਿਹਾ ਤੁਸੀਂ ਇੰਨਾ ਦੁੱਧ ਲੈਂਦੇ ਹੋ ਤੇ ਤੁਸੀਂ ਘਿਓ ਘਰ ਤੋਂ ਨਹੀਂ ਬਣਾਉਂਦੇ?
ਹਾਂ।
ਕਹਿੰਦੇ ਇਹ ਨਹੀਂ ਬਣਦਾ ਘਰ, ਇੰਨਾ ਨਹੀਂ ਬਣਦਾ। ਮੈਂ ਕਿਹਾ ਜੇ ਮੈਂ ਰਵਾਂ ਨਾ ਦਿਨੇ ਘਰ ਤੇ ਮੈਂ ਦੱਸਾਂ ਘਿਓ ਕਿੱਦਾਂ
ਹਾਂ, ਉਹ ਮੈਂ ਰਹਿਣਾ ਨਹੀਂ ਗਿਆ।
ਉਹੀ ਤੇ ਗੱਲ ਹੈ, ਗੱਲ ਤੇ ਇਹੋ ਹੀ ਆ
ਉਹ ਮੈਂ ਰਹਿ ਸਕਦੀ
ਆ ਡਿਊਟੀ।
ਨਾ। ਉਹ ਨਹੀਂ ਨਹੀਂ, ਜੇ ਡਿਊਟੀ ਨਾ ਵੀ ਕਰਦੀ ਹੁੰਦੀ, ਰਹਿਣਾ ਵੀ ਨਹੀਂ,
ਨਹੀਂ ਨਹੀਂ,
ਤਾਂ ਵੀ ਨਹੀਂ ਇਹਨੇ ਰਹਿਣਾ ਮੰਮੀ, ਹਨਾ?
ਕਰਨਾ ਵੀ ਨਹੀਂ।
ਹਾਂ
ਸੋਮਵਾਰ ਤੋਂ ਸ਼ੁੱਕਰਵਾਰ ਮੰਮੀ ਨੇ ਕਰ ਦੇਣਾ ਕੰਮ ਸਾਰਾ, ਹਨਾ?
ਹਾਂ
ਤੇ ਸ਼ਨੀਵਾਰ ਜਦੋਂ ਮੈਂ ਵੇਖਣਾ ਸੀ ਦੁੱਧ ਤੇ ਇਹਨੇ ਮਲਾਈ ਕੁਛ ਕੁਛ ਹੋਰ ਹੀ ਬਣਾ ਦੇਣਾ ਇਹਨਾਂ ਨੇ, ਹਨਾ? ਉਹ ਹਫਤਾ ਇੱਕ ਚਾਹੀਦਾ ਘਿਓ ਨੂੰ, ਫਿਰ ਦੱਸਾਂ ਮੈਂ।
ਹਾਂ ਹਾਂ, ਹਫਤਾ ਲੱਗ ਜਾਂਦਾ ਹੈ।
ਹਾਂ, ਮਲਾਈ ਹਫਤਾ ਜੋੜ ਕੇ ਫਿਰ ਘਿਓ।
ਅੱਛਾ ਅੱਛਾ, ਮਤਲਬ ਕਿ ਜ਼ਿਆਦਾ ਬਣਾਉਣਾ ਪੈਂਦਾ ਚਲੇ।
ਆ ਮੇਰੇ ਨਹੀਂ, ਫਿਰ ਮੈਂ ਹੁਣ ਕੀ ਕਰਾਂ? ਮੈਂ ਕਹਿੰਦੀ ਸਾਂਭੋ ਹੁਣ ਆਪਣੀਆਂ ਜ਼ਿੰਮੇਵਾਰੀਆਂ ਮੇਰੇ ਕੋਲ ਹੁਣ।
ਫਿਰ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਕੱਲ ਕਾਲੇ ਚਨੇ ਬਣਾਉਣੇ ਆ ਤੇ ਅੱਜ ਭੇ ਲਓ।
ਹੂੰ।
ਹਾਂ, ਸਵੇਰੇ ਭੇ ਲਾਂਗੇ।
ਆ ਦੇ, ਉਹ ਇੰਨੀ ਸਵਾਦ ਸਬਜ਼ੀ ਨੇ ਕਿਤੇ ਚਣੇ ਖਾਦੇ ਨੂੰ ਕਿੰਨਾ ਹੀ ਚਿਰ ਹੋ ਗਿਆ ਹੈ।
ਆਹੋ।
ਆ ਕਦੀ ਆ ਗੋਭੀ ਮੱਥੇ ਮਾਰ ਦਿੰਦੀ ਆ, ਸਾਗ ਆ,
ਕੱਲ
ਆਹੋ, ਰਾਤੀ ਮੈਨੂੰ ਨੀਂਦ ਹੀ ਨਾ ਆਵੇ, ਸਾਗ ਪਤਾ ਨੀ ਕੀ
ਕੁੜੀ ਆ ਕਬਜ਼ ਹੋਈ ਪਈ ਆ ਸਾਗ ਖਾ ਖਾ ਕੇ। ਸਹੀ ਗੱਲ ਆ ਯਾਰ, ਮੈਨੂੰ ਤੇ ਆਪ ਨਹੀਂ ਸਹੀ ਲੱਗਾ।
ਮੇਰੀ ਗੱਲ ਸੁਣ, ਮੈਨੂੰ ਸਾਗ ਨਹੀਂ ਸਾਗ ਸੁਗ ਦਾ ਮੈਨੂੰ
ਗਰਮ ਗਰਮ ਖਰੇ ਜ਼ਿਆਦਾ ਪਾਲਕ ਪਾਈ ਹੈ ਕੀ।
ਪਤਾ ਨਹੀਂ ਤੁਹਾਨੂੰ ਸਾਗ ਦਾ ਕੀ ਕਰੇਜ ਆ।
ਉਹ ਤੁਸੀਂ ਖਾਧਾ ਤੇ ਹੈ ਨਹੀਂ ਨਾ ਤੁਹਾਡੇ।
ਆਪਾਂ ਹਮੇਸ਼ਾ ਨਾ ਦਾਇਰੇ ਵਿੱਚ ਰਹਿ ਕੇ ਵਲੌਗ ਬਣਾਈਦਾ, ਲਿਮਟ ਦੇ ਵਿੱਚ, ਕਿ ਜਿਹੜਾ ਆਪਣਾ ਪਰਿਵਾਰ ਦੇਖ ਸਕੇ ਸਾਨੂੰ, ਹਨਾ। ਸੋ ਸੋਹਣੇ ਸੋਹਣੇ ਤੁਸੀਂ ਇਦਾਂ ਜਿੰਨੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਆ ਨਾ, ਮੈਨੂੰ ਸੱਚੀ ਸੋਹਣੇ ਕਮੈਂਟ ਕਰਦੇ ਆ। ਭੈਣ ਵੀ ਆ, ਭਰਾ ਵੀ ਆ, ਉਹ ਵੀ ਵਧੀਆ ਕਮੈਂਟ ਕਰਦੇ ਆ। ਮਨਪ੍ਰੀਤ ਨੂੰ ਦੀਦੀ ਕਹਿ ਕੇ ਜਾਂ ਸਿਸਟਰ ਕਹਿ ਕੇ ਕਮੈਂਟ ਕਰਦੇ ਆ, ਤੇ ਆਪਣੀਆਂ ਜਿੰਨੀਆਂ ਭੈਣਾਂ ਉਹ ਵੀ ਵਧੀਆ ਮਤਲਬ ਕਮੈਂਟ ਕਰਦੀਆਂ। ਸੋ ਇਦਾਂ ਤੁਸੀਂ ਪਿਆਰ ਦਿਆ ਕਰੋ। ਫਿਰ ਮੈਂ ਥੋੜਾ ਥੋੜਾ ਮਨਪ੍ਰੀਤ ਨੂੰ ਵਿੱਚ ਲੈਣ ਲੱਗ ਪਿਆ ਵਲੌਗ ਦੇ, ਤੇ ਗੱਲ ਇਹ ਆ ਵੀ ਵਧੀਆ ਮਤਲਬ ਤੁਸੀਂ ਪਿਆਰ ਦੇ ਰਹੇ ਹੋ। ਸੋ ਧੰਨਵਾਦ ਆ ਦਿਲੋਂ ਤੁਹਾਡਾ। ਤੇ ਮਨਪ੍ਰੀਤ, ਤੂੰ ਕੁਝ ਕਹਿਣਾ ਚਾਹੁੰਦੀ?
ਨਹੀਂ, ਬਸ ਮੈਨੂੰ ਇੰਨੀਆਂ ਗੱਲਾਂ ਨਹੀਂ ਆਉਂਦੀਆਂ, ਮੈਂ ਬਸ ਗੱਲਾਂ ਜਵਾਬ ਦੇ ਸਕਦੀ ਹਾਂ।
ਹਾਂ, ਮੈਂ ਸੱਸ ਨਾਲ ਲੜਨ ਲੱਗੇ ਤਾਂ ਬੜੀਆਂ ਗੱਲਾਂ ਆਉਂਦੀਆਂ ਨੇ।
ਮੈਂ ਪਹਿਲਾਂ ਹੀ ਕਿਹਾ ਮੈਂ ਕਿਹਾ ਮੈਂ ਗੱਲਾਂ ਦਾ ਜਵਾਬ ਦੇ ਸਕਦੀ ਹਾਂ, ਓਦਾਂ ਨਹੀਂ ਮੈਨੂੰ ਗੱਲਾਂ ਆਉਂਦੀਆਂ।
ਦੇ ਏਦਾਂ ਨਹੀਂ ਹੁੰਦੀ, ਮਤਲਬ ਕਿ ਸੱਸ ਨਾਲ ਭਿੜ ਸਕਦੀ ਹੈਂ।
ਆਹੋ, ਮਤਲਬ ਸਿੱਖ ਲਿਆ। ਹਾਂ, ਉਹ ਹੈ ਸਿੱਖਿਆ।
ਨਹੀਂ, ਹੁਣ ਮੈਂ ਸ਼ੁਰੂ ਹੋਈ ਮਾੜਾ ਮਾੜਾ।
ਮੈਂ ਵੀ ਤਾਂ ਤੈਨੂੰ ਮੇਰੀ ਮੰਮੀ ਵਰਗੀ ਸੱਸ ਨਹੀਂ ਲੱਭ ਸਕਦੀ, ਇੰਨੀ ਚੰਗੀ ਆ ਨਾ ਵਿਚਾਰੀ। ਤੈਨੂੰ ਦਿਲ ਆ ਕਦੀ ਤੈਨੂੰ ਕੁਛ ਕਿਹਾ? ਸਾਨੂੰ ਗਾਲਾਂ ਕੱਢ ਦਿੰਦੀ, ਤੈਨੂੰ ਨਹੀਂ ਕਦੀ ਕੁਛ ਕਿਹਾ।
ਨਹੀਂ, ਆਹੋ ਮੰਮੀ ਹੈ ਤਾਂ ਠੀਕ ਹੈ, ਮੈਨੂੰ ਪਤਾ ਲੱਗਣ ਲੱਗਾ ਥੋੜਾ ਥੋੜਾ ਨਾ ਕਿ ਚੰਗੀ ਮੰਮੀ, ਆਹ ਚੰਗੀ ਹੈ।
ਚੰਗੀ ਆ ਹਨਾ। ਹਾਂ, ਨਹੀਂ ਨਹੀਂ, ਸੱਸਾਂ ਨੇ ਤੇ ਬੜੀਆਂ ਕਿਆ ਮਤਲਬ ਚਲੋ ਹੁਣ ਮੈਂ ਕੀ ਕਰਾਂ, ਕਈ ਤਰ੍ਹਾਂ ਦੇ ਨੁਕਤਾ ਚੀਨੀਆਂ ਹੁੰਦੀਆਂ, ਪਰ ਮੰਮੀ ਨਹੀਂ ਤੈਨੂੰ ਕਰਦੀ ਹੈਗੀ, ਵਧੀਆ ਗੱਲ ਹੈ।
ਤੇ ਇਹ ਪਤਾ ਇਹ ਮੈਂ ਪਤਾ
ਮੇਰੇ ਚ ਮੈਂ ਕਰਦੀ ਆ ਨੁਕਤਾ ਚੀਨੀ ਆ, ਮੈਂ ਕਰਦੀ ਆ ਨੁਕਤਾ ਚੀਨੀ।
ਪਿਆਰ ਜਿੱਦਾਂ ਦਾ ਮਰਜ਼ੀ ਹੁੰਦਾ, ਨਾਲੇ ਨਾਲੇ ਤੇਰਾ ਵੀ ਨਾਲੇ। ਨਹੀਂ ਨਹੀਂ, ਤੂੰ ਵੀ ਨਹੀਂ ਕਰਦੀ। ਮਤਲਬ ਕਹਿਣ ਦਾ ਭਾਵ ਆ ਵੀ ਇਹਦਾ ਵੀ ਸੁਭਾਅ ਨਹੀਂ ਹੈਗਾ ਕਿ ਮਤਲਬ ਕੋਈ ਗੁੱਸਾ ਕਰਨ ਦਾ, ਤੇ ਮੰਮੀ ਦਾ ਸੁਭਾਅ ਹੈ ਤੇ ਗੁੱਸੇ ਵਾਲਾ, ਪਰ ਮੰਮੀ
ਮੈਂ
ਪਰ ਨੂੰਹਾਂ ਤੇ ਨਹੀਂ ਕੋਈ ਗੁੱਸਾ ਆਉਂਦਾ।
ਨੂੰਹਾਂ ਨਾਲ ਨਹੀਂ ਕਰਦੀ। ਇਹ ਵਾਕਈ ਮੰਮੀ ਦੀ ਪਤਾ ਨਹੀਂ ਸਿਫਤ ਆ। ਮੰਮੀ ਭਰਾਵਾ ਨੂੰਹਾਂ ਨਾਲ ਕਦੀ ਕੋਈ ਗੱਲ, ਕੋਈ ਗੱਲ ਦਾ ਗੁੱਸਾ, ਕੋਈ ਗਿਲਾ ਨਹੀਂ ਕੀਤਾ।
ਮੰਮੀ ਮਗਰੋਂ ਮੁੰਡੇ ਨੂੰ ਸਿਖਾ ਦੇ।
ਨਹੀਂ ਨਹੀਂ, ਸਾਨੂੰ ਨਹੀਂ ਸਿਖਾਉਂਦੀ ਹੈਗੀ ਯਾਰ। ਮੈਂ ਤਾਂ ਕਈ ਵਾਰੀ ਮੈਂ ਗੁੱਸੇ 'ਚ ਹੀ ਹੋਵਾਂ ਨਾ, ਤਾਂ ਵੀ ਮੰਮੀ ਨੇ ਤੇਰਾ ਸਾਥ ਹੀ ਦਿੱਤਾ ਹਮੇਸ਼ਾ।
ਮੈਂ ਪਤਾ ਕੀ ਕਹਿੰਦੀ ਹੁੰਦੀ ਆ, ਮੈਂ ਇਹ ਗੱਲ ਕਹਿੰਦੀ ਹੁੰਦੀ ਆ, ਕੱਲ ਵੀ ਪੁੱਛ ਲਿਆ ਮੈਨੂੰ, ਪੁੱਛਿਆ ਨੀ ਵੀ ਕੀ ਹੋਇਆ। ਮੈਂ ਕਿਹਾ ਮੂੰਹ ਤੇ ਮੈਨੂੰ ਤੂੰ ਪਹਿਲਾਂ ਦੱਸ ਦਿੱਤਾ ਸੀ ਵੀ ਇਹ ਮੈਨੂੰ ਇਹਨੇ ਕਹਿੰਦਾ ਸੀ ਨਾ, ਉਹ ਦਾਦੀ ਨੂੰ ਉਧਰ ਸ਼ਿਕਾਇਤ ਲਾਤੀ।
ਹਾਂ, ਉਹ 5 ਮਿੰਟ ਹੀਰੋਇਨ ਨੂੰ ਵੇਟ ਕਰਨੀ ਨਾ ਪੈ ਜੇ, ਮੇਰੇ ਨਾਲ ਲੜ ਪਿਆ ਹੀਰੋਇਨ।
ਉਹ ਮੈਨੂੰ ਹੁੰਦੇ ਵਾਰ ਪਤਾ ਕਹਿੰਦੀ ਗੱਡੀ, ਕਹਿੰਦੀ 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 ਦੇਖ ਲਾ ਕਿੱਦਾਂ ਇਹ 2 ਮਿੰਟ ਨੂੰ ਕੀ ਹੋ ਚੱਲਾ ਸੀ ਇਹਦਾ, ਤੇ ਉੱਥੋਂ ਦਾ ਹੇਜ ਨਹੀਂ ਲੱਥਦਾ।
ਮੈਨੂੰ ਪਤਾ ਸਾਰਾ ਮਨ ਵੀ ਬੋਲੀ ਉਹਦੀ ਸੀਗੀ। ਸੁਣ ਸੁਣ ਸੁਣ। ਮੈਨੂੰ ਪਤਾ ਸਾਰਾ ਹੀ।
ਚੰਗਾ ਇਹਨੇ ਮੈਨੂੰ ਗੱਡੀ ਪੰਪ ਚਾੜ੍ਹਿਆ।
ਪਤਾ ਨਹੀਂ ਕਿਆ ਮੰਮੀ ਚੰਗੀ ਆ।
ਆ ਮੰਮੀ ਨਹੀਂ ਏਦਾਂ ਦੀ ਗੱਲ ਕਰਦੇ।
ਕੋਠੇ ਚੜ੍ਹ ਕੇ ਮੈਨੂੰ ਕਹਿੰਦੀ ਨਾ ਇਹ
ਮੰਮੀ, ਮੈਂ ਨਾ ਦਵਾਈਆਂ ਲੈਣ ਗਈ ਜਸਮਨ ਦੀਆਂ, ਮੈਂ ਕਿਹਾ ਅਮਰਤ 5 ਮਿੰਟ।
ਇਹਦਾ ਕਸੂਰ ਆ, ਮੈਂ ਜੁੱਤੀਆਂ ਮਾਰੀਆਂ। ਮੈਂ ਕਿਹਾ ਮੈਨੂੰ ਦੱਸਿਆ ਨਾ, ਜਦੋਂ ਬੇਬੇ ਨੇ ਦੱਸਿਆ, ਇਹਨੇ ਤਾਂ ਮੈਨੂੰ ਨਹੀਂ ਦੱਸਿਆ। ਕਹਿੰਦੀ ਇਹ ਨਾ ਉਹ ਕਹਿੰਦੀ, ਉਹ ਕਹਿੰਦਾ ਮੈਂ ਹੁਣ ਤੈਨੂੰ ਘੜੀ ਮਿੰਟ ਲੈਣ ਤੁਰਿਆ ਫਲਾਣ, ਉਹ ਤੇ ਉਹਨਾਂ ਦੀ ਏਦਾਂ ਹੋਈ, ਓਦਾਂ ਹੋਈ।
ਜੇ ਮੈਂ ਇਹੋ ਜਿਹੀ ਹੋਵਾਂ ਨਾ।
ਅੱਛਾ, ਦੱਸਦੀ ਬੀਬੀ ਆਣ ਕੇ?
ਹੋਰ।
ਮੰਮੀ, ਮੈਂ ਕਹਿੰਦੀ ਕਿ ਨਹੀਂ ਬੀਬੀ ਮੰਮੀ ਹੁਣਾਂ ਨਾਲ ਗਈ ਹੈ ਤੇ ਮੰਮੀ ਹੁਣਾਂ ਨੇ ਆਏ, ਮੈਂ ਨਹੀਂ ਲੈ ਕੇ ਜਾਣੀ, ਹਨਾ।
ਲਿਆ ਕੇ ਜੱਫੀਆਂ ਪਾਇਆ ਕਰ, ਪਤਾ ਲੱਗੂ ਕਿ
ਉਹਨੇ ਮੈਨੂੰ ਪੰਪ ਬੜਾ
ਇੱਕ ਵਾਰੀ ਭੂਆ ਦੇ ਘਰ ਗਏ ਸੀ ਨਾ, ਕੀ ਸੀਗਾ?
ਉਹਨੇ ਮੈਨੂੰ ਪੰਪ ਬੜਾ ਚਾੜ੍ਹਿਆ, ਪਰ ਗੱਲ
ਉਦੋਂ ਵੀ ਅੰਮ੍ਰਿਤ ਲੜਿਆ ਸੀ ਮੇਰੇ ਨਾਲ ਤੇ ਕੱਲ ਵੀ, ਤੇ ਫਿਰ ਮੈਂ ਤਾਂ ਹੀ ਨਹੀਂ ਕਿਤੇ ਜਾਂਦੀ।
ਇਹ ਦੇਖੋ ਮਾਂ ਪੁੱਤ ਜਿਹੜੇ ਨੇ, ਇਹ ਕਹਿੰਦੇ ਨੇ ਬਣਾ ਦੇ, ਅਸੀਂ ਵਹੁਟੀਆਂ ਨਾਲ ਰਲ ਕੇ ਬੈਠੇ ਆ, ਬਗਾਨੀਆਂ ਧੀਆਂ ਆ ਤੇ ਨਾ ਬਹਿਣ।
ਮੈਂ ਤੈਨੂੰ ਨਾ ਹੀ ਨਹੀਂ ਕਰਦਾ, ਮੈਂ ਤਾਂ ਨਾ ਕਦੀ। ਚੱਲ ਹੁਣ ਮੈਂ ਭਰਾ ਕੀ ਤਾਰੀਫ ਕਰਨੀ ਆਪਣੀ।
ਏਦਾਂ ਕਰਨਗੇ ਜਿੱਦਾਂ ਮੇਰੇ ਨਾਲ ਹੋਈ ਨਾ ਮੈਂ ਕਰ।
ਨਾ ਮੰਮੀ, ਮੈਂ ਬੜਾ ਮੂੰਹ ਬਣਾਇਆ ਇਹਨੇ, ਐਡਾ ਗੁਬਾਰੇ ਵਾਂਗੂ
ਤੇ ਗਾਲਾਂ ਮੇਰੇ ਕੋਲ ਖਾਂਦਾ।
ਤੇ ਜੇ ਤੇ ਘਰ ਵਾਲੀ ਨੂੰ ਤੂੰ ਮੇਰੀ ਤੇਰੇ ਨਾਲ ਹੀ ਫੈਲਾਉਣਾ।
ਮੁੰਡੇ ਦੀ ਦਵਾਈ ਲੈਣ ਆਣਾ, ਮੈਂ ਚੱਲ ਗਈ, ਮੈਂ ਤੁਰ ਕੇ ਜਾਣਾ ਪੈਂਦਾ, ਗਲੀ ਬਣਦੀ ਪਈ।
ਉਹਦਾ ਬਹੁਤਾ ਭੁੜਕਦਾ ਇਹ ਜ਼ਿਆਦਾ, ਛਿੱਤਰ ਖਾਏਗਾ।
ਉਹ ਹੀਰੋਇਨ ਨੂੰ ਮਾਸਾ ਵੇਟ ਨਾ ਕਰਨੀ ਪੈ ਜੇ।
ਦੱਸਦਾ ਮੈਂ ਬੀਬੀ ਨੂੰ, ਦੱਸਦਾ ਮੈਂ। ਤੇਰੀ ਵੀ ਸ਼ਿਕਾਇਤ ਮੰਮੀ ਵਿੱਚੇ ਲਾਉਣਾ। ਉਹ ਅਜੇ ਚੁੱਪ ਬੈਠੀ ਐ, ਤੈਨੂੰ ਦੱਸਾਂ ਮੈਂ, ਉਹਨੇ ਫੜ ਲੈਣੀ ਗੁੱਤੋਂ ਉਹਨੇ ਮਨਪ੍ਰੀਤ।
ਆਹੋ। ਕੋਈ ਗੱਲ ਨਹੀਂ, ਮੈਂ ਵੇਖ ਲਾਂਗੀ।
ਗੁੱਤ ਮੈਂ ਫੜ ਲੈਣੀ, ਮੈਂ ਕਿੱਥੇ ਗਈ ਆ?
ਹਾਏ, ਓ ਮਾਈ ਗੌਡ, ਓ ਮਾਈ ਗੌਡ, ਓਏ ਹੋਏ।
ਤੁਹਾਨੂੰ ਪਤਾ ਹੀ ਵੀ ਧੀਆਂ।
ਮੈਂ ਵੀ ਉੱਤੇ ਇੱਕ ਗੱਲ ਦੱਸਾਂ, ਇਹ ਜਿੰਨਾ ਮਰਜ਼ੀ ਪਿਆਰ ਜਿੰਨਾ ਮਰਜ਼ੀ ਵਧਾ ਲਓ, ਜੇ ਜਿੰਨਾ ਤੁਸੀਂ ਵਧਾ ਲਓਗੇ ਨਾ, ਇਹ ਇੱਕ ਦੂਜੇ ਨਾਲ ਤੁਹਾਡਾ ਓਨਾ ਹੀ ਬਣ ਜਾਣਾ।
ਜਿੰਨੀ ਨਫ਼ਰਤ ਕਰ
ਤੇ ਓਨਾ ਉਹ ਜੇ ਤੁਸੀਂ ਇੱਕ ਦੂਜੇ ਨਾਲ ਨੁਕਤਾਚੀਨੀ ਕਰਨ ਲੱਗ ਪਏ, ਇਹ ਵੀ ਇੱਕ ਦੂਜੇ ਦੀ ਗੱਲ ਨੂੰ ਬੰਦਾ ਜੇ ਕੋਈ ਹੋ ਗਿਆ ਤਾਂ ਕਹੇ ਚੱਲ ਕੋਈ ਗੱਲ।
ਗੁੱਸੇ ਵੀ ਕਰ ਲਈਦਾ।
ਹੋ ਜਾਂਦਾ, ਘਰਾਂ 'ਚ ਕਈ ਕੁਝ ਚੱਲਦਾ ਰਹਿੰਦਾ, ਪਰ ਏਦਾਂ ਨਹੀਂ, ਮੰਮੀ ਨੇ ਨਹੀਂ ਕਦੀ, ਮੰਮੀ ਮਨਪ੍ਰੀਤ ਨਾਲ ਨਹੀਂ ਕਦੀ ਲੜੀ, ਕਦੇ ਨਹੀਂ ਲੜੀ।
ਬਗਾਨੀਆਂ ਆ ਗਈਆਂ, ਇਹ ਬਗਾਨੀਆਂ ਨਹੀਂ ਹੈਗੀਆਂ।
ਸਹੀ ਗੱਲ ਆ।
ਜੇ ਆਪਣੇ ਪੁੱਤ ਪਿਆਰੇ ਤੇ ਇਹ ਕਿਉਂ ਨਹੀਂ ਪਿਆਰੇ?
ਆ ਮੰਮੀ ਉਹਨਾਂ ਦਾ ਸਾਥ ਦਿੰਦੀ ਆ, ਸਾਡਾ ਸਾਥ ਘੱਟ ਦਿੰਦੀ ਆ, ਤੈਨੂੰ ਮੈਂ ਸਿੱਧੀ ਗੱਲ ਦੱਸ ਦਿੰਦਾ। ਇਹ ਚੰਗੀ ਗੱਲ ਆ, ਫੇਰ ਨਾ ਸਮਾਂ ਲੰਘ ਜਾਂਦਾ ਵਧੀਆ। ਗੱਲ ਇਹ ਆ ਵੀ ਸਮਾਂ ਵਧੀਆ ਲੰਘ ਜਾਂਦਾ ਫੇਰ ਨਾ ਵੀ ਕੁੜੀਆਂ ਨੂੰ ਵੀ ਇਹ ਨਹੀਂ ਹੁੰਦਾ ਕਿ ਯਾਰ ਸਾਡਾ।
ਤੁਹਾਨੂੰ ਸਮਝ ਆਉਂਦੀ ਪਰੌਣਿਆਂ ਨੂੰ।
ਉਹ ਤੇ ਗੱਲ ਹੈ।
ਠੀਕ ਹੈ ਜੀ, ਬਾਏ। ਇੱਥੇ ਆਸਣ ਲਾ ਕੇ ਬਹਿ ਜਾਣਾ। ਮੈਂ ਵੀ ਆ ਗਿਆ ਤੇਰੇ ਕੋਲ, ਮੈਂ ਵੀ ਆ ਗਿਆ, ਮੈਂ ਵੀ, ਮੈਂ ਵੀ। ਮੇਰੇ ਨਾਲ ਖੇਡਦੇ ਤੈਨੂੰ ਕੀ ਹੁੰਦਾ? ਮੇਰੇ ਨਾਲ ਖੇਡਦੇ ਕੀ ਹੁੰਦਾ? ਮੇਰੇ ਨਾਲ ਚੱਲ, ਮੈਂ ਨਹੀਂ, ਡੈਡੀ ਕੋਲ ਨਹੀਂ ਬਹਿਣਾ। ਚਲੋ, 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 ਇੱਧਰ ਆਓ, ਇੱਧਰ ਆ ਜਾਓ, ਇੱਧਰ ਆ ਜਾਓ। ਨਹੀਂ, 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 ਖੇਡ ਲਓ, ਖੇਡ ਲਓ, ਖੇਡ ਲਓ, ਖੇਡ ਲਓ। ਮੈਂ ਤੇ ਮਜ਼ਾਕ ਲੱਗਾ, ਮੈਂ ਤੇ ਮਜ਼ਾਕ ਲੱਗਾ, ਮੈਂ ਤੇ ਮਜ਼ਾਕ ਲੱਗਾ, ਮੈਂ ਤੇ ਮਜ਼ਾਕ ਲੱਗਾ। ਜਸਮਨ, ਕੋਈ ਗੱਲ ਸੁਣਾ।
ਉਹ ਵੇਖੋ ਕਿਆ ਹੈ।
ਪਹਿਲਾਂ ਗੱਲ ਸੁਣਾ ਕੋਈ। ਓਏ, ਉਹ ਤੇ ਟੀਵੀ ਲੱਗਾ ਆ। ਇਹ ਕੱਲ ਦਾ ਉਹੀ ਦੇਖੀ ਜਾਂਦਾ ਆ। ਓ ਤੇਰਾ ਜਸਮਨ, ਕੀ ਕਰਦਾ ਓਏ ਤੂੰ? ਸ਼ਦਾਈ ਆ ਤੂੰ। ਆਏ ਬਾਏ ਬਾਏ ਮੇਰਾ ਪੁੱਤੂ, ਆਏ ਆਏ ਆਏ। ਆਏ ਹੋਏ ਨੇ ਦੋਹਤਾ ਜੀ। ਓਏ ਹੋਏ ਬੀਬੀ ਯਾਰ, ਸੌਰੀ ਯਾਰ, ਤੂੰ ਮੈਨੂੰ ਯਾਦ ਕਰਦੀ ਪਈ ਸੀ? ਓ ਯਾਰ, ਉਹ ਮੈਨੂੰ ਲੈ ਗਿਆ ਚਵਲ ਜੀ ਯਾਰ।
ਕੌਣ?
ਓ ਯਾਰ, ਓ ਯਾਰ।
ਉਹ ਕੌਣ?
ਮੈਂ ਕਿਹਾ ਮੇਰੀ ਬੀਬੀ ਮੈਨੂੰ ਯਾਦ ਕਰਦੀ ਪਈ ਹੋਣੀ ਆ।
ਨਹੀਂ, ਕੌਣ ਲੈ ਗਿਆ ਤੈਨੂੰ?
ਐਨਰਜੀ ਡਰਿੰਕ ਦੇ।
ਇਹ ਹੋਰ ਜੀ ਦੋਹਤਾ ਜੀ, ਕੈਸੇ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਲਓ ਜੀ, ਬੀਬੀ ਦਾ ਦੋਹਤਾ, ਲੈਬੋਰਟਰੀ ਵਾਲੇ ਦੋਹਤੇ ਪਹੁੰਚੇ ਹੋਏ ਨੇ, ਡਾਕਟਰ ਸਾਹਿਬ ਪਹੁੰਚੇ ਹੋਏ ਨੇ।
ਦੋ ਦਿਨ ਤੇ ਮਿਲ ਲੈ ਤੂੰ ਪਹਿਲਾਂ।
ਦੋਹਤੇ ਨੂੰ ਮਿਲ ਲਿਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਬੀਬੀ ਪੁੱਛ ਇਹਨੂੰ ਕਿੱਥੋਂ ਆਇਆ।
ਅੱਜ ਦੰਦ ਵੇਖਿਆ ਇਹਦੇ?
ਆ ਗਿਆ ਕੁੱਤੇ ਵਾਂਗੂ ਫਿਰ ਕੇ। ਚੱਲ ਹਰਾਮਜ਼ਾਦਾ ਕੁੱਤਾ। ਕਿੱਥੇ ਗਿਆ ਸੀ? ਸਵੇਰ ਦਾ ਉੱਜੜਿਆ ਸੀ ਤੂੰ।
ਪਹਿਲਾਂ ਪਿਆਰ ਨਾਲ।
ਨਹੀਂ।
ਬਾਜ ਨੀਵੀਂ ਕਰ ਲਾ।
ਨਹੀਂ ਪਿਆਰ ਦਾ।
ਦੋਹਤੇ ਸਾਹਮਣੇ ਤੇ ਘਸੁੰਨ ਪੈਣਗੇ, ਚੰਗੀ ਲੱਗੇਗੀ?
ਮੈਂ ਕਿਹਾ ਮਾਰ ਕੇ ਤੂੰ ਹੱਥ ਲਾ ਕੇ ਦੱਸ।
ਆ ਲੈ।
ਆਖੇ ਲੱਗ ਜਾ।
ਆ ਲੈ।
ਨੱਕ ਖਿੱਚ ਲੈਣਾ ਮੈਂ।
ਨੱਕ ਤੇ ਤਾਂ ਅੱਗੇ ਬੁਰਾ ਹਾਲ ਆ, ਉਹ ਨੱਕ ਦੀ ਦਵਾਈ ਦੱਸ ਦੇ ਮੈਨੂੰ ਕੋਈ।
ਨੱਕ ਬੀਬੀ ਅੱਗੇ ਖਰਾਬ ਆ।
ਲਓ ਜੀ, ਜੇ ਕੋਈ ਵੀਰ ਭਰਾ ਜਾਣਦਾ, ਕੋਈ ਭੈਣ ਜਾਣਦੀ, ਮੇਰਾ ਨਾ ਨੱਕ ਰਾਤ ਨੂੰ ਬੰਦ ਹੋ ਜਾਂਦਾ ਸੌਣ ਲੱਗੇ, ਇਹਦਾ ਕੋਈ ਇਲਾਜ ਦੱਸੋ ਮੈਨੂੰ। ਕੀ ਇਲਾਜ ਯਾਰ, ਹੈਂ? ਉਹ ਦੱਸ ਕਿਹੜੀ ਦਵਾਈ ਕਹਿੰਦਾ ਮੈਨੂੰ ਦੇ, ਮੈਂ ਤਾਂ ਬੜਾ ਦੁਖੀ ਆ ਯਾਰ।
ਬੀਬੀ ਨੱਕ ਦੇ ਦੋ।
ਇਹਦੇ ਲਾਗੇ ਡਾਕਟਰ ਹੈ ਇੱਕ।
ਹੈਂ?
ਇਹਦੇ ਲਾਗੇ ਇੱਕ ਡਾਕਟਰ ਹੈ, ਉਹਨੂੰ ਪੁੱਛ।
ਦੱਸ ਯਾਰ ਕਿਹੜੀ ਦਵਾਈ ਕਹਿੰਦਾ ਆ ਮੈਨੂੰ ਦੇ ਯਾਰ, ਮੈਂ ਬੜਾ ਪਰੇਸ਼ਾਨ ਆ ਯਾਰ।
ਕੋਈ ਨੀ, ਹੋਮੋਪੈਥਿਕ ਦਵਾਈ ਆ, ਉਹ ਤੈਨੂੰ ਦੱਸੂਗਾ ਮੈਂ।
ਹੈਂ, ਹੋ ਜਾਊਗਾ ਸੈੱਟ?
ਤੈਨੂੰ ਉੱਥੇ ਆਉਣਾ ਪੈਣਾ ਮੇਰੇ ਕੋਲ, ਫਿਰ ਮੈਂ ਤੇਰੇ ਨਾਲ ਚੱਲਾਂਗਾ।
ਮੈਂ ਕਿਹਾ ਹੁਣੇ ਆ ਗਏ ਸੋਹਣਿਓ, ਪਹੁੰਚ ਗਏ ਤੁਹਾਡੇ ਕੋਲ ਡਾਕਟਰ ਸਾਹਿਬ।
ਤੇਰੇ ਨਾਲ ਚੱਲਾਂਗਾ ਮੈਂ ਨਾ।
ਇਹ ਮੇਰੀ ਭੂਆ ਦਾ ਮੁੰਡਾ ਆ ਗੁਰਿੰਦਰ ਗਰਾਇਆ, ਇਹਦੀ ਲੈਬੋਰਟਰੀ ਆ ਕਾਲਾ ਮੰਜ ਰੋਡ, ਮੁਕੇਰੀਆਂ ਰੋਡ ਤੇ। ਭਰਾ ਕੋਲ ਆਓ। ਮਤਲਬ ਚਲੋ ਹੁਣ ਮੈਂ ਇਹ ਵੀ ਨਹੀਂ ਕਹਿਣ ਲੱਗਾ ਕਿ ਵੱਧ ਤੋਂ ਵੱਧ ਪੇਸ਼ੈਂਟ ਆਓ, ਮਤਲਬ ਕਹਿਣ ਦਾ ਭਾਵ ਆ ਜੇ ਕਿਸੇ ਨੂੰ ਲੋੜ ਆ ਸੋ ਪਹੁੰਚ ਕੇ ਆਪਣੇ ਲੈਬੋਰਟਰੀ ਦੇ ਟੈਸਟ ਟੁਸਟ ਕਰਵਾ ਸਕਦਾ ਤੇ ਆਪਣੇ ਮੇਰੇ ਕਰਕੇ ਕੰਸੈਸ਼ਨ ਵੀ ਥੋੜਾ ਬਹੁਤਾ ਕਰੂਗਾ ਬਈ, ਜੇ ਮੇਰਾ
ਨਹੀਂ।
ਜ਼ਰੂਰ ਜ਼ਰੂਰ।
ਨਾਂ ਲੈ ਕੇ ਆਉਣਗੇ ਤੇ ਕਰੂਗਾ ਕੰਸੈਸ਼ਨ।
ਠੀਕ ਆ, ਹਾਂ, ਜ਼ਰੂਰ ਜ਼ਰੂਰ।
ਹਾਂਜੀ।
ਮੈਂ ਲੋਕਾਂ ਦੇ ਕਰਾਈ ਜੋ ਰਿਪੋਰਟਾਂ ਮਾਂ ਦੀਆਂ ਨਾ ਕਰਾਇਓ ਕਦੇ।
ਉਧਰ
ਉਹ ਤਾਂ ਲੈ, ਇਹ ਰਿਪੋਰਟਾਂ ਨੂੰ ਤਾਂ ਤੁਸੀਂ ਇਦਾਂ ਕਹਿੰਦੇ ਬੜਾ ਜਿੱਦਾਂ ਖੁਸ਼ੀ ਦਾ ਕੰਮ ਹੁੰਦਾ ਆ, ਹੈਂ।
ਨਹੀਂ, ਉਧਰ ਦੀ ਉਦਣ ਆਏ ਸੀ ਨਹੀਂ ਜਿੱਧਰ ਇਹਦੀ ਦੁਕਾਨ ਹੈ।
ਤੂੰ ਚੁੱਪ ਰਹਿ ਥੋੜਾ ਜਿਹਾ, ਠੀਕ ਆ, ਬੋਲ ਨਾ ਜ਼ਿਆਦਾ।
ਏ।
ਉਂਗਲਾਂ ਨਹੀਂ ਬਹੁਤੀਆਂ ਦਿਖਾਉਣੀਆਂ। ਜੇ ਅੱਜ ਦੋਹਤਾ ਆ ਗਿਆ, ਇਹ ਨਾ ਸੋਚੀ ਕਿ ਉਹਦੇ ਸਾਹਮਣੇ ਮੈਂ ਕਹਿਣਾ ਕੁਛ ਨਹੀਂ ਆ।
ਆਹੋ, ਆਇਆ ਦੋਹਤਾ ਮੇਰਾ।
ਆ ਦੋ ਕੀ ਤੇਰਾ ਦੋਹਤਾ?
ਆ।
ਚੱਲ ਬਈ ਘਰੋਂ ਬਾਹਰ ਚੱਲ ਸਾਡਿਓ।
ਨਹੀਂ। ਐ ਬੱਲੇ ਬੱਲੇ, ਏ ਹੋਰ ਮੁੜ ਕੇ ਜਾਮ ਤੂੰ।
ਚੱਲ ਹਰਗਰਿੰਦਰ ਘਰੋਂ ਬਾਹਰ ਜਾ ਸਾਡੇ ਇੱਥੇ।
ਮੇਰਾ ਦੋਹਤਾ ਗਊ ਆ, ਗਊ।
ਹਾਂ, ਗਊ ਆ ਤੇ ਅਸੀਂ ਕੀ ਆ, ਝੋਟੇ ਆ? ਹੈਂ?
ਝੋਟਿਆਂ ਦਾ ਵੀ ਮਾੜੇ ਆ ਤੁਸੀਂ।
ਉਹ ਬੀਬੀ ਥੋੜਾ ਬੋਲਿਆ ਹਿਸਾਬ ਨਾਲ ਕਰ।
ਓ ਨਹੀਂ ਨਹੀਂ,
ਆਹ ਹੱਥ ਕਿੱਦਾਂ ਫੜਿਆ?
ਉਂਗਲ ਸਾਫ਼ ਕਰ ਲੈ।
ਆਹ ਹੱਥ ਕਿੱਦਾਂ ਫੜਿਆ ਤੂੰ? ਮੇਰੀ ਉਂਗਲ ਕਿੱਦਾਂ ਫੜੀ ਆ?
ਤੂੰ ਗਿਆ ਦਫਾ ਕਿੱਥੇ ਹੋਇਆ ਸੀਗਾ? ਸਵੇਰ ਦਾ ਗਿਆ ਤੂੰ, ਹੁਣ ਆਇਆ।
ਤੂੰ ਮੈਨੂੰ ਚੇਤੇ ਕਰਦੀ ਸੀ?
ਮੈਂ ਨਹੀਂ ਕਰਨਾ ਚੇਤੇ।
ਕਿਉਂ ਨਹੀਂ ਕਰਨਾ? ਤੇ ਫਿਰ ਕਿਉਂ ਪੁੱਛਦੀ ਪਈ ਆ?
ਨਹੀਂ ਕਰਨਾ। ਤੂੰ ਦੱਸ ਕੇ ਗਿਆ ਕਿਸੇ ਨੂੰ? ਤੈਨੂੰ ਚੇਤੇ ਕਰਨਾ ਹੈ।
ਮੈਂ ਕੋਈ ਦੱਸਣਾ ਜ਼ਰੂਰੀ ਨਹੀਂ ਸਮਝਦਾ।
ਤਾਂ ਸਾਨੂੰ
ਮੈਨੂੰ ਕੋਈ ਕਿਸੇ ਦਾ ਨਾ, ਮੈਂ ਗੁਲਾਮ ਨਹੀਂ ਹੈਗਾ ਕਿ ਮੈਂ ਇੱਥੋਂ ਦੱਸ ਕੇ ਜਾਵਾਂ।
ਸਾਨੂੰ ਜ਼ਰੂਰੀ ਨਹੀਂ ਪੁੱਛਣ ਦੀ ਵੀ ਕਿੱਥੇ ਗਿਆ।
ਠੀਕ ਹੈ ਨਾ? ਮੈਂ ਕੋਈ ਗੁਲਾਮ ਨਹੀਂ ਹੈਗਾ ਕਿ ਤੁਹਾਨੂੰ ਪੁੱਛ ਕੇ ਜਾਵਾਂ, ਬੀਬੀ ਮੈਂ ਉੱਥੇ ਚੱਲਾਂ, ਬੀਬੀ ਮੈਂ ਉੱਥੇ ਚੱਲਾਂ। ਜੇ
ਨਹੀਂ, ਅਸੀਂ ਵੀ ਤੇਰੇ ਗੁਲਾਮ ਨਹੀਂ ਤੇ ਅਸੀਂ ਕਿਸੇ ਨੂੰ ਪੁੱਛੀਏ ਕਿੱਥੇ ਗਿਆ, ਕਿੱਥੇ ਗਿਆ, ਅਸੀਂ ਨਹੀਂ ਗੁਲਾਮ।
ਗਲਾ ਪੁੱਛਦੀ ਕਿਉਂ ਪਈ ਆ ਫੇਰ? ਕਿਉਂ ਪੁੱਛਦੀ ਆ?
ਨਹੀਂ ਪੁੱਛਣਾ, ਨਹੀਂ ਪੁੱਛਣਾ।
ਕਦੀ ਮੰਮੀ ਨੂੰ ਪੁੱਛਦੀ, ਕਦੀ ਕਿਸੇ ਨੂੰ। ਉਹ ਪੋਤੇ ਬਿਨਾ ਟਾਈਮ ਪਾਸ ਨਹੀਂ ਹੁੰਦਾ, ਅਮਰਤ ਬਿਨਾ।
ਦੇਖਿਆ, ਕਰੀ ਜਾਂਦੇ ਸਵੇਰ ਦਾ।
ਜੇ ਮੈਂ ਬਾਹਰ ਚੱਲ ਗਿਆ ਤਾਂ ਫੇਰ ਰਹਿ ਲੇਂਗੀ?
ਨਹੀਂ। ਹੈਂ, ਤੂੰ ਜਾਣ ਡਿਆ ਬਾਹਰ।
ਕਿਉਂ ਨਹੀਂ ਜਾਣਾ? ਮੈਂ ਜਾਣਾ ਆ, ਮੈਂ ਚੱਲਾਂ ਮੈਂ ਮਹੀਨੇ ਤੱਕ ਬਾਹਰ।
ਆ ਫਿਰ ਕੇ ਆਇਆ ਬਾਹਰੋਂ।
ਮੈਂ ਬਾਹਰਲੇ ਦੇਸ਼ ਚੱਲਾਂ ਆ।
ਜਾਇਆ।
ਜਾਂ ਫੇਰ ਤੂੰ ਕਹਿਣਾ ਮੈਂ, ਫੇਰ ਤੂੰ ਅੱਧੀ ਰਹਿ ਜਾਣਾ ਮੇਰੇ ਬਿਨਾ।
ਨਹੀਂ ਰਹਿੰਦੀ।
ਨਹੀਂ ਰਹਿੰਦੀ? ਚੱਲ ਜਾਵਾਂ ਪੱਕਾ?
ਹੋਰ ਜਾਇਆ।
ਜਾਵਾਂ? ਗੁਰਿੰਦਰਾ ਵੇਖ ਲਾ, ਮੁੜ ਕੇ ਮੁੱਕਰੀ।
ਉਹ ਤੂੰ ਜਾਣਾ ਹੀ ਨਹੀਂ ਤਾਂ।
ਨਹੀਂ, ਤੂੰ ਦੱਸ ਨਾ, ਜਾਵਾਂ ਕਿ ਨਾ ਜਾਵਾਂ?
ਨਾ।
ਹੈਂ? ਕਿਉਂ ਨਹੀਂ?
ਮੇਰੀ ਦੇਖਭਾਲ ਕਿਹਨੇ ਕਰਨੀ?
ਐ ਮਤਲਬ ਤੇਰੀ ਮੈਂ ਦੇਖਭਾਲ ਕਰਦਾ ਆ।
ਆਹੋ।
ਪੱਕੀ ਗੱਲ ਆ? ਨਹੀਂ, ਤੇਰਾ ਮੇਰੇ ਬਿਨਾਂ ਫਿਰ ਨਹੀਂ ਲੱਗੂਗਾ ਦਿਲ ਕਿ ਜਾਣ ਹੀ ਨਹੀਂ ਦੇਣਾ ਤੂੰ, ਕਿ ਚੱਲ ਜਾਵਾਂ? ਚੱਲ ਠੀਕ ਹੈ, ਨਹੀਂ ਜਾਣਾ ਜੇ ਤੂੰ ਕਹਿ ਤਾ ਫਿਰ ਨਹੀਂ ਆ। ਤੈਨੂੰ ਛੱਡ ਕੇ,
ਬੀਬੀ ਨੇ ਕਿੰਨੀ ਵਾਰ ਪੁੱਛ ਲਿਆ ਕਿੱਥੇ ਗਿਆ, ਕਿੱਥੇ ਗਿਆ।
ਤੂੰ ਜਾਣਾ ਹੀ ਨਹੀਂ ਤੇ ਕਹਿਣਾ ਕੀ, ਜਾਣਾ
ਤੈਨੂੰ ਛੱਡ ਕੇ ਮੈਂ ਜਾਣਾ, ਤੈਨੂੰ ਛੱਡ ਕੇ ਮੈਂ ਕੀ ਕਹਿਣਾ ਗੁਰਿੰਦਰ?
ਮੈਂ ਬੀਬੀ ਨੇ ਕਿੰਨੀ ਵਾਰ ਪੁੱਛ ਲਿਆ, ਪਤਾ ਨਹੀਂ ਕਿੱਥੇ ਗਿਆ ਆ।
ਇਹਨੇ ਪੁੱਛਿਆ ਨਾ ਕਿੰਨੀ ਵਾਰੀ?
ਹੂੰ।
ਕਿੱਦਾਂ ਪੁੱਛਿਆ ਤੂੰ? ਤੇਰੇ ਜੀਭ ਚੋਂ ਕਿੱਦਾਂ ਮੇਰਾ ਨਾਂ ਨਿਕਲਿਆ?
ਕਿਉਂ ਨਿਕਲ ਨਹੀਂ ਸਕਦਾ?
ਨਹੀਂ।
ਮੈਨੂੰ ਕੋਈ ਡਰ ਨਹੀਂ ਕਿਸੇ ਦਾ।
ਆਓ ਲੈ, ਆਏ ਹਾਏ, ਗੁਲਾਬੋ ਆ ਗਈ।
ਗੁਲਾਬੋ ਆ ਗਈ ਆ।
ਗੁਲਾਬੋ ਆ ਗਈ।
ਗੁਲਾਬੋ ਆ ਗਈ, ਸੁਣ ਕੇ ਵੀ ਖਰੇ ਕੀ ਗੱਲਾਂ ਕਰਦੇ ਆ।
ਉਹਦਾ ਜਵਾਬ ਮੈਂ ਤੈਨੂੰ ਦਿੰਦੀ ਆ ਨਾ।
ਹਾਂਜੀ।
ਮੈਂ ਦਿੰਦੀ ਨਾ ਤੂੰ ਗੁਰਿੰਦਰ, ਮੈਨੂੰ ਡਾਕਟਰ ਦੱਸ ਵੀ ਇਹ ਰਾਤ ਨੂੰ ਨੱਕ ਬੰਦ ਹੋ ਜਾਂਦਾ ਹਨਾ।
ਆਹੋ, ਮੈਨੂੰ ਲੱਗਦਾ ਘਰ ਦੀ ਦੇ ਡਰ ਤੋਂ ਹੀ ਹੋ ਜਾਂਦਾ ਆ।
ਇੱਕ ਮਿੰਟ, ਉਹ ਰਾਤ ਜਿਹੜੀਆਂ ਮੁੱਕੀਆਂ ਮਾਰਦੀ, ਨੱਕ ਬੰਦ ਹੀ ਹੋਣਾ ਹੈ, ਦਿਨੇ ਤਾਂ ਹੁੰਦਾ ਨਹੀਂ, ਦਿਨੇ ਨੀਂਦ ਆਉਂਦੀ।
ਮੇਰੀ ਘਰ ਵਾਲੀ ਨਾ ਮੇਰੇ ਮੂਹਰੇ ਬੋਲਦੀ ਨਹੀਂ ਹੈਗੀ। ਜੇ ਮੈਂ ਉਹਨੂੰ ਕਹਾਂ ਨਾ, ਜੇ ਮੈਂ ਉਹਨੂੰ ਕਹਾਂ।
ਉਧਰ ਕਿੱਦਾਂ ਅੱਖਾਂ ਕੱਢੀਆਂ ਹੀ ਆ ਤੇ ਜਿੱਦਣ ਉਹ ਕਹਿੰਦੀ ਆ
ਕੀ ਆ ਦੇ ਮਨਪ੍ਰੀਤ, ਸੁਣ ਲਾ, ਆਹ ਸੁਣ ਲਾ, ਇਹਨੇ ਮੈਨੂੰ ਪੰਪ ਦਿੱਤਾ। ਬੀਬੀ ਕੱਲ ਦੀ ਉਹ ਤੇਰੇ ਨਾਲ ਨਾਰਾਜ਼ ਆ, ਕਹਿੰਦੀ ਤੂੰ ਇਹਦੇ ਕਰਕੇ ਲੜਿਆ, ਇਹਨੇ ਤੈਨੂੰ ਕਿਹਾ ਲੜਨ ਨੂੰ।
ਕਿ ਮੈਂ ਕਾਹਨੂੰ ਕਹਿਣਾ?
ਆਹੋ, ਕਹਿੰਦੀ ਮੈਂ ਨਹੀਂ ਬੁਲਾਉਣਾ ਇਹਨੂੰ।
ਨਾ ਬੁਲਾਵੇ, ਨਹੀਂ ਬੁਲਾਉਣਾ ਤਾਂ ਨਾ ਬੁਲਾਵੇ, ਮੈਨੂੰ ਹੈ ਕੋਈ ਡਰ ਨਹੀਂ।
ਇਹ ਲੁੱਟੀਆਂ ਲਾਉਂਦੀ ਪਾਸੇ।
ਕਹਿੰਦੀ ਇਹ ਲੁੱਤੀਆਂ ਲਾਉਂਦੀ।
ਚੱਲ ਮੈਂ ਲਾਉਣੀਆਂ ਲਾਉਣੀਆਂ ਮੈਂ
ਕੱਲ ਰਸੋਈ ਚ ਦੋਨੇ ਜਣੀਆਂ, ਕਹਿੰਦੀ ਹੁਣ ਤੈਨੂੰ ਲੱਗ ਗਿਆ ਨਾ ਮਨਪ੍ਰੀਤ ਪਤਾ ਵੀ ਤੇਜ਼ ਕੌਣ ਆ? ਕਹਿੰਦੀ ਇਹ ਬੀਬੀ ਬੜੀ ਤੇਜ਼ ਆ।
ਚਲੋ ਤੇਜ਼ ਆ, ਮੈਂ ਏਦਾਂ ਹੀ ਰਹਿਣਾ ਤੇਜ਼।
ਮਨਪ੍ਰੀਤ ਪਤਾ ਕਹਿੰਦੀ, ਕਹਿੰਦੀ ਇਹਨੇ ਉਹ ਪੰਪ ਦਿੱਤਾ, ਮੇਰੇ ਨਾਲ ਲੜ ਪਿਆ ਗੱਡੀ 'ਚ ਹੀ।
ਅੱਛਾ।
ਆਹੋ, ਕਹਿੰਦੀ ਆਹ ਬੁੱਢੀ ਨੇ ਦਿੱਤਾ।
ਕਹਿੰਦੀ ਜੇ ਹੁੰਦੀ ਮੇਰੀ ਸੱਸ ਮੇਰੇ ਨਾਲ, ਕਹਿ ਨੀ ਕੁਸਕਣ ਦਿੰਦੀ, ਇਹ ਡੇਲੇ ਕੱਢ ਕੇ ਜਾਂਦਾ ਕਿੱਥੇ?
ਆਓ ਦੇ ਬਸ।
ਉਹ ਫਿਰ ਪੰਪ ਦਿੱਤਾ ਸੀ ਤਾਂ ਹੀ ਹੋਈ ਗੱਲ।
ਨਹੀਂ।
ਕਹਿੰਦੀ ਜੇ ਮੈਂ ਹੁੰਦੀ ਤੇ ਇਹ ਬੁੱਢੀ ਦੀ ਕੀ ਜ਼ਰੂਰਤ ਸੀ, ਬੋਲ ਜਾਂਦੀ।
ਹਾਂ, ਕਿਉਂ ਮੈਂ ਨਹੀਂ ਬੋਲੀ, ਬੋਲੀ ਤੁਹਾਡੀ ਆਪੋ ਵਿੱਚ ਹੀ ਗੱਲ ਸੀ, ਮੈਂ ਕੋ ਬੋਲਣਾ ਸੀਗਾ?
ਆਹ ਕਹਿੰਦੀ, ਉਹ ਕਹਿੰਦੀ ਪੰਪ ਦਿੱਤਾ ਹੀ ਇਹਨੇ ਆ।
ਕਿਉਂ ਮੈਂ ਨਹੀਂ ਕਿਸੇ ਨੂੰ ਕਿਹਾ ਤੇਰੇ ਲੱਗ ਮੈਨੂੰ ਡਰ ਪਿਆ ਤੇਰੀ ਮਾਂ ਦਾ।
ਮੇਰੀ ਮਨਪ੍ਰੀਤ ਨੂੰ ਮਾੜਾ ਭਲਾ ਨਹੀਂ ਕਹਿਣਾ ਕਿਸੇ ਨੇ। ਬੇਬੇ, ਉਹਦਾ ਨਾਂ ਨਾ ਮੂੰਹ ਤੋਂ ਲਿਆ ਕਰ।
ਉਹ ਮੈਂ ਕਿਉਂ ਨਾ ਲਵਾਂ?
ਆਹੋ, ਹਿਸਾਬ ਨਾਲ।
ਠੀਕ ਆ, ਤੇਰੀ ਜ਼ਿਆਦਾ ਲੱਗਦੀ, ਤੁਹਾਡੀ ਨਹੀਂ ਲੱਗਦੀ?
ਤੇਰੀ ਕੁਛ ਨਹੀਂ ਲੱਗਦੀ ਉਹ, ਸਿਰਫ ਮੇਰੀ ਆ।
ਕਿਉਂ ਨਹੀਂ ਲੱਗਦੀ ਤੇਰੀ ਗੱਲ?
ਨਾ ਇਹ ਨਾਂ ਲੈ ਸਕਦੀ ਨਾ ਤੂੰ।
ਕਿਉਂ ਅਸੀਂ ਤਾਂ ਲਵਾਂਗੇ, ਸਾਨੂੰ ਡਰ ਨਹੀਂ ਕਿਸੇ ਦਾ।
ਉਹ ਸਿਰਫ ਮਨਪ੍ਰੀਤ ਮੇਰੀ ਆ। ਦੱਸਾਂ ਫੇ ਮੈਂ?
ਦੱਸ।
ਉਹ ਕਹਿੰਦੀ ਇਹਨੂੰ ਨਹੀਂ ਮੈਂ ਮੂੰਹ ਲਾਉਣਾ ਕਰਨਾ ਹੁਣ।
ਮੈਂ ਕਿਹਾ ਮੂੰਹ ਲਾਏਗੀ ਲੱਗਣ ਲਾਉਣਾ ਕਿਦਾਂ ਨਹੀਂ ਹੁੰਦੇ ਲਾਉਣਾ ਕਿ ਲਾਉਣਾ।
ਕਿੱਦਾਂ ਲਾਉਣਾ?
ਅੱਧੀ 5 ਵਜੇ ਚਾਹ ਦਿੰਦੀ ਬਣਾ ਕੇ, ਕਿੱਦਾਂ ਲਾਉਂਦੇ?
ਮੈਂ ਅੱਜ ਕਹਿ ਤਾ, ਕਹਿੰਦੀ ਅੱਜ ਦੇਤੀ ਚਾਹ, ਹੁਣ ਨੀ ਇਹਦੇ ਮੱਥੇ ਮਾਰਨੀ ਕਰਨੀ।
ਮੈਂ ਕਿਹਾ ਦੇਖੀ ਤਾਂ ਸਹੀ।
ਕਹਿੰਦੀ ਇਹਦੇ ਮੱਥੇ ਨਹੀਂ ਮਾਰਨੀ ਕਰਨੀ।
ਮੈਂ ਕਿਉਂ ਨਹੀਂ ਮਾਰਨੀ, ਦੇਖੀ ਉਹਨੇ।
ਮੰਮੀ ਇਹਨੂੰ ਮੈਨੂੰ ਮਨਪ੍ਰੀਤ ਦੇ ਮੂੰਹ ਤੇ ਕਿਹਾ, ਕਹਿੰਦੀ ਸੱਚੀ ਗੱਲ ਦੱਸਾਂ ਰੂਹ ਦੀ, ਕਹਿੰਦੀ ਮੰਮੀ ਚੰਗੀ ਆ, ਕਹਿੰਦੀ ਉਹ
ਹੂੰ।
ਕਹਿੰਦੀ ਜਿਹੜੀ
ਬੁੱਢੀ ਤੇ ਕਹਿੰਦੀ
ਚੱਲ ਰਵੇ ਚੰਗੀ ਮੰਮੀ, ਮੈਨੂੰ ਨੀ ਡਰ ਡੁਰ ਕੋਈ ਵੀ।
ਕਹਿੰਦੀ ਮੇਰੀ ਸੱਸ ਏਦਾਂ ਹੁੰਦੀ ਨਾ ਕਹਿੰਦੀ।
ਮਨਪ੍ਰੀਤ, ਮੈਨੂੰ ਕੋਈ ਡਰ ਨੀ ਗਾ। ਚੱਲ ਚੰਗੀ ਤੇ ਚੰਗੀ ਰਵੇ, ਤੂੰ ਵੀ ਚੰਗੀ ਰਹਿ, ਤੇਰੀ ਸੱਸ ਵੀ ਚੰਗੀ ਰਹੇ।
ਮਨਪ੍ਰੀਤ ਆ ਕੇ ਨਾ ਅੱਜ ਇਹਦੀ ਦੁੰਬ ਮਰੋੜ ਦੇ ਅੱਜ।
ਮੈਂ ਕਿਹਾ ਮੇਰੇ ਨਾਲ ਕੋਈ ਹੱਥ ਲਾ ਕੇ ਦੱਸੇ, ਮੈਨੂੰ ਨੀ ਡਰ ਲਾਏ ਕਿ ਮਨਪ੍ਰੀਤ ਕਹਿ ਨਹੀਂ ਸਕਦੀ ਮੈਨੂੰ ਕੁਛ।
ਅੱਜ ਲਾਊਗੀ, ਅੱਜ ਲਾਊਗੀ ਮਨਪ੍ਰੀਤ। ਆ ਰਹੀ ਆ ਉਹ।
ਮੈਂ ਕਿਹਾ ਕਹਿ ਨਹੀਂ ਸਕਦੀ ਕੁਛ ਮੈਨੂੰ, ਮੈਨੂੰ ਨਹੀਂ ਕਹਿ
ਗੱਲ ਸੁਣ, ਕਹਿ
ਜਿਹਦਾ ਜਦੋਂ ਤੇਰਾ ਵਹਿਮ ਟੁੱਟ ਜਾਣਾ ਅੱਜ,
ਸਕਦੀ। ਉਹ ਕਹਿੰਦੀ, ਮੈਂ ਕਿਹਾ ਨਹੀਂ ਮੈਨੂੰ ਕਹਿ ਸਕਦੀ ਤੂੰ, ਇਹ ਤੁਸੀਂ ਉਹਨੂੰ ਸਿਖਾਉਂਦੇ ਹੋ, ਉਹ ਨਹੀਂ ਕਹਿ ਸਕਦੀ,
ਤੇਰਾ ਵਹਿਮ ਟੁੱਟ ਜਾਣਾ।
ਆਈ ਨਹੀਂ ਸਿਖਾਇਆ। ਉਹ ਰਾਤ ਕਹਿੰਦੀ
ਉਹ ਨਹੀਂ ਕਹਿ ਸਕਦੀ।
ਹੈਂ ਬੀਬੀ?
ہاں، ہاں، ਗੁਰਿੰਦਰ ਕੀ کہنا؟
توں تے صفتاں ਕਰਨ دی کہ ਸਵੇਰੇ 5 ਵਜੇ ਚਾਹ ਦਿੰਦੀ ਮੈਨੂੰ।
ਆਹੋ।
ਨਹੀਂ ਹੈ ਤੇ ਓਦਾਂ ਬੀਬੀ ਨਾਲ ਕਰਦੀ ਤੇ ਹੈਗੀ ਓਦਾਂ।
ਬੜਾ ਕਰਦੀ, ਉਹ ਨਹੀਂ ਮੈਨੂੰ ਕਹਿ ਸਕਦੀ ਮਾੜੀ ਗੱਲ। ਇਹ ਜਾਣ ਕੇ ਸਿਖਾਲਦੇ ਆ ਮਾਂ ਪੁੱਤ।
ਮੈਂ ਨਹੀਂ ਸਿਖਾਲਦਾ, ਤੇਰੀ ਆ ਨੂੰਹ ਨੂੰਹ ਸਿਖਾਲਦੀ ਆ।
ਤੂੰ ਵੀ ਸਿਖਾਲਦਾ ਐ। ਤੂੰ ਵੀ ਸਿਖਾਲਦਾ।
ਨੂੰਹ ਸਿਖਾਲਦੀ।
ਸਿਖਾਲਦੀ ਆ ਯਾਰ ਮੈਨੂੰ।
ਬਿਮਾਰੀ ਤਿਆਰ ਹੈ।
ਤੂੰ ਗੋਲੀ ਮਾਰ ਕੇ ਦੇਖ ਲੈ। ਤੂੰ ਤਾਂ ਕਦੋਂ ਦੀ ਗੋਲੀਆਂ ਮਾਰਦੀ ਆ।
ਜਦੋਂ ਦੋਹਤਾ ਆ ਜਾਂਦਾ ਮੰਮੀ, ਇਹਦੇ ਕੋਲ ਆਪਣਾ ਰਿਸ਼ਤਾ ਰਹਿ, ਇਹਦੀ ਜ਼ਬਾਨ ਕਿੱਦਾਂ ਚੱਲਦੀ ਆ?
ਕਿਉਂ ਮੇਰੀ ਜ਼ਬਾਨ ਤੇ ਮੇਰਾ ਦੋਹਤਾ।
ਹੈਂ?
ਇੱਧਰ ਆਇਆ ਤੇ ਮੈਨੂੰ ਪਤਾ ਹੈ ਨਾ ਵੀ ਮੇਰਾ ਦੋਹਤਾ ਆਇਆ।
ਇੱਕ ਮਿੰਟ, ਹੈਂ?
ਮੈਨੂੰ ਪਤਾ ਨਾ ਮੇਰਾ ਦੋਹਤਾ ਆਇਆ, ਮੈਂ ਉਹਨੂੰ ਚਾਹ ਦੇਣੀ, ਪਾਣੀ ਦੇਣਾ। ਇਹਦੀ ਬਿਮਾਰੀ ਇਹ ਨਹੀਂ ਜਾਂਦੀ, ਇਹਨੇ ਕਹਿਣਾ, ਪਹਿਲਾਂ ਤਾਂ ਕਹਿਣਾ, ਮੈਂ ਜੇ ਆਇਆ ਮਿਲਿਆ ਆ, ਆਹੋ। ਮੈਂ ਵੀ ਉੱਤੇ ਸੀ। ਤੇ ਉਹ ਚਾਹ ਲਿਆ ਦੇ, ਆ ਹੁਣ ਚਾਹ ਪੀ ਲਈ ਆ, ਆ ਰੋਟੀ ਲਿਆ ਦੇ।
ਇਹਨੂੰ ਮਤਲਬ ਇਹਨੂੰ ਜ਼ਿਆਦਾ ਫਿਕਰ ਆ।
ਇਹਨੇ ਕਹੇ ਤੇ
ਨਹੀਂ ਗੁਰਿੰਦਰ, ਮੈਂ ਨਾਂ ਲਿਆ? ਮੈਂ ਨਹੀਂ ਨਾਂ ਜਾਣ ਕੇ ਕਹਿੰਦੀ ਆ।
ਮੰਮੀ, ਇਹਦੀ ਤੂੰ ਮੰਮੀ, ਇਹਦੀ ਤੂੰ ਇੱਕ ਗੱਲ ਨਾ ਮੰਨਿਆ ਕਰ।
ਮੈਂ ਏਦਾਂ ਹੀ ਕਹਿਣਾ, ਮੈਂ ਏਦਾਂ ਹੀ ਕਹਿਣਾ, ਮੈਂ ਹੁਕਮ ਚਲਾਉਣਾ ਹੀ ਚਲਾਉਣਾ।
ਕਿਉਂ ਚਲਾਉਣਾ?
ਮੈਂ ਚਲਾਉਣਾ, ਮੇਰਾ ਚੱਲਦਾ, ਮੇਰਾ ਚੱਲਦਾ ਓਏ। ਮੇਰੀ ਵੱਲ ਦੇਖਣਾ ਨਹੀਂ।
ਪਤਾ ਕੀ ਹੈ, ਇੱਕ ਤਾਂ ਬੋਲਿਆ ਕਰ ਹੌਲੀ।
ਹਾਂ, ਤੂੰ ਉਂਗਲ ਮੇਰੇ ਸਾਹਮਣੇ ਉਂਗਲ ਨਹੀਂ ਕਰਨੀ।
ਹਾਂ।
ਸਮਝਾ ਲੈ, ਮੁੜ ਕੇ ਵਕਤ ਸਾਨੂੰ ਬਹਿਣਾ, ਇੱਕ ਤਾਂ ਹੌਲੀ ਬੋਲਣਾ ਸਿੱਖ ਲੈ।
ਕਹਿੰਦੀ ਸਿੱਖ ਲਾ।
ਮੈਂ ਏਦਾਂ ਹੀ ਬੋਲਣਾ।
ਕਹਿੰਦੀ ਹੌਲੀ ਬੋਲਣਾ ਸਿੱਖ ਲੈ, ਸਿਖਾ ਦਿਆਂਗਾ।
ਮੈਨੂੰ ਬੁਲਾਉਣਾ, ਮੈਂ ਏਦਾਂ ਹੀ ਬੋਲਣਾ।
ਜੇ ਕਿਹਾ ਨਾ
ਹੋ ਜਾਏ ਤਾਂ ਹੋ ਜਾਏ ਤਾਂ ਹੋ ਜਾਏ ਸਭ ਕੁਛ।
ਹੋ ਜਾਏ ਤੇ ਫਿਰ ਤੇ ਚੰਗਾ ਆ, ਪਰ ਹੁੰਦਾ ਨਹੀਂ ਨਾ।
ਆ ਦੇਖ ਲਾ, ਹੁੰਦਾ ਨਹੀਂ ਕਿ।
ਤੇਰੇ ਕਹੇ ਨਹੀਂ ਹੋਣਾ, ਜਦੋਂ ਹੋਣਾ ਉਦੋਂ ਹੀ ਹੋਣਾ, ਤੇਰੇ ਕਹੇ ਨਹੀਂ।
ਤੇਰੇ ਕਹੇ ਨਹੀਂ ਮੈਂ ਜਾਂਦੀ ਜੱਟੀ ਕਹ।
ਮੈਂ ਨਹੀਂ ਜਾਂਦੀ।
ਹੈਂ?
ਉਹ ਮੈਂ ਨਹੀਂ ਇਹ ਜਾਂਦੀ ਓਏ।
ਉਹਦੇ ਨਾਲ ਚੱਲ ਗਿਆ, ਉਹਦੇ ਨਾਲ ਤੇਰੀ ਹਿੰਮਤ ਨਹੀਂ ਵੀ ਉਹਦੇ ਨਾਲ ਏਦਾਂ ਚੱਲਣ।
ਹਾਂ। ਕਹਿੰਦੀ ਮੇਰੇ ਨਾਲ ਚੱਲ ਗਿਆ ਜੋ ਕਰਨਾ, ਮੇਰੀ ਨੂੰਹ ਨਹੀਂ, ਹਿੰਮਤ ਨਹੀਂ ਚਾਹੀਦੀ ਤੇਰੀ।
ਮੈਂ ਕਿਹਾ ਮੈਂ ਤੇਰੀ ਨੂੰਹ ਤੋਂ ਨਹੀਂ ਡਰਦੀ, ਨਾ ਤੇਰੇ ਤੋਂ ਡਰਦੀ, ਮੈਨੂੰ ਕੋਈ ਡਰ ਨਹੀਂ ਗਾ।
ਕੀ ਪਤਾ ਫਿਰ ਤੈਨੂੰ।
ਮੈਨੂੰ ਨਹੀਂ ਡਰ ਕੋਈ।
ਗੁਰਿੰਦਰ ਯਾਰ, ਏਦਾਂ ਸਾਨੂੰ ਤੰਗ ਕਰਦੀ ਐ ਯਾਰ, ਕੀ ਕਰੀਏ ਇਹਦਾ ਇਲਾਜ?
ਲੈ ਜਾ ਬੀਬੀ।
ਮੈਂ ਤੇ ਕਹਿੰਦਾ ਲੈ ਜਾ ਇਹਨੂੰ, 10-15 ਦਿਨ ਰੱਖ ਯਾਰ, ਬੜੇ ਦੁਖੀ ਆਂ ਅਸੀਂ।
ਮੈਂ ਸ਼ੁਕਰ ਹੀ ਕਰਦੀ ਹੁੰਦੀ ਕਿ 6-6 ਮਹੀਨੇ ਚੱਲ ਜਾਂਦੀ ਹੁੰਦੀ ਸੀ ਡਾਲੋ ਵਾਲ।
ਹੁਣ ਤੇ ਜਾਂਦੀ ਨਹੀਂ ਆ, ਅਸੀਂ ਤੇ ਬੜੇ ਪਰੇਸ਼ਾਨ ਆ ਯਾਰ।
ਹੁਣ ਕੰਪਨੀ ਦਾ ਕੰਮ ਸ਼ੁਰੂ ਕਰਨਾ, ਫਿਰ ਬੀਬੀ ਕਹਿੰਦੀ ਜਾਣਾ ਹੈ।
ਲੈ ਜਾ, ਲੈ ਜਾ ਇਹਨੂੰ। ਮੈਂ ਤੇ ਕਹਿੰਦਾ ਨੀਹਾਂ ਚ ਚਿਣ ਦੋ ਇਹਨੂੰ।
ਹੁਣ ਲੈ ਕਿੰਨੇ ਅੱਕੇ ਮੈਂ ਤਾਂ।
ਆਏ ਨੀ।
ਨਹੀਂ, ਦੇ ਲੈ, ਨਾਲੇ ਮੈਂ ਕਮਾਈ
ਨਾ ਬੀਬੀਏ। ਓ ਸੋਹਣੀਏ, ਮੈਂ ਤਾਂ ਮਜ਼ਾਕ ਕਰਦਾ ਆਪਣੀ ਜਾਨ, ਮੈਂ ਮਜ਼ਾਕ ਕਰਦਾ।
ਕੋਈ ਦੇਖ।
ਪਾਰੀ ਕਰ। ਹਾਂ, ਜਾਨ ਆ ਮੇਰੀ ਤੂੰ, ਤੇਰੇ ਨਾਲ ਤੇ ਮੈਂ ਉੱਡਿਆ ਫਿਰਦਾ। ਤੇਰੇ ਕਰਕੇ ਤੇ ਇਸ ਘਰ 'ਚ।
ਦੇਖੇ ਫਫੜੇ ਇਹਨਾਂ ਦੇ?
ਨਹੀਂ, ਨਹੀਂ।
ਇਹ ਫਫੜੇ ਆ ਇਹਨਾਂ ਦੇ, ਫਫੜੇ ਦੇ।
ਸੱਚੀ ਆਂਦੇ ਮੈਂ ਪੰਜ ਪਾਰੀਆਂ ਕਰੀਆਂ ਆਪਣੀ ਬੀਬੀ ਇਹਦੇ ਘਰ।
ਓਏ।
ਇਹ ਓਏ ਬਸ, ਇੱਕ, ਦੋ, ਤਿੰਨ, ਚਾਰ।
ਚੱਲ ਬਸ ਕਰ।
ਕਹਿੰਦੀ ਮੂੰਹ ਇਹਨੇ ਸਵੇਰ ਦਾ ਧੋਤਾ ਨਹੀਂ, ਇਹਨੂੰ ਪਾਰੀਆਂ ਕਰੀ ਜਾ। ਆਹ ਲੈ ਏਦਾਂ ਦੀਆਂ ਗੱਲਾਂ ਕਰਦੀ ਆ ਇਹ।
ਸੜੀਆਂ ਫੂਕੀਆਂ।
ਸੜੀਆਂ ਫੂਕੀਆਂ ਕਰਦੀ ਆ ਉਹ। ਮੈਂ ਕੀ ਕਰਾਂ ਫੇਰ?
ਹੈਲੋ।
ਕਰਦੀ ਰਵੇ।
ਆਹ ਗੱਲ ਚੰਗੀ ਆ? ਹੁਣ ਕਹਿੰਦੀ ਇਹਨੇ ਮੂੰਹ ਨਹੀਂ ਧੋਤਾ ਸਵੇਰ ਦਾ ਤੇ ਪਾਰੀਆਂ ਕਰੀ ਜਾਂਦਾ। ਆਹ ਕਹਿੰਦੀ ਆ।
ਮੈਂ ਤਾਂ ਹੁਣ ਵੀ ਧੋ ਕੇ ਆਈ ਆਂ।
ਦੇਖਿਆ, ਦੇਖਿਆ ਕਿੱਦਾਂ ਦੀ?
ਇਹਦਾ ਮੂੰਹ ਧੋਤਾ ਦੇਖ ਲੈ।
ਲਓ ਜੀ, ਆਉਂਦੇ ਮਹਿਫਲਾਂ ਲਾਤੀਆਂ ਤੁਹਾਡੇ ਮੂਹਰੇ ਤੇ ਹੈਂ।
ਹੱਥ ਨਹੀਂ ਲਾਉਣਾ ਇਹਨਾਂ ਨੇ, ਲਿਆਂਦਾ ਕਿਤੇ, ਮੈਂ ਨਹੀਂ ਇਹੋ ਜਿਹੇ ਹੱਥ ਲਾਉਂਦੀ ਹੁੰਦੀ।
ਨਾ, ਨਾ, ਮੈਂ ਕਿਹੜਾ ਲੱਗੀ ਲਾਉਣ।
ਬੀਬੀ ਦੇਖ ਲੈ, ਗੱਲਾਂ ਏਦਾਂ ਦੀਆਂ ਕਰਦੀ ਨਾ।
ਨਾਲੇ ਦੇ ਦਿੰਦੀ ਗਾੜੀ।
ਆਹੋ।
ਨਾਲੇ ਗਾੜੀ ਦੇ
ਉਹ ਦਿੱਤੇ ਆ, ਮੈਂ ਤੇ ਮੈਂ ਕਿਹਾ।
ਲਓ ਜੀ, ਰੌਣਕਾਂ ਲਾਤੀਆਂ ਆਉਂਦੇ ਹੀ। ਮੈਂ ਅੱਜ ਚੱਲ ਗਿਆ ਸੀ ਜਲੰਧਰ ਮਾੜਾ ਜਿਹਾ, ਮੁੰਡਾ ਯਾਰ ਦੋਸਤ ਲੈ ਗਿਆ ਸੀ, ਹੁਣੇ ਆਇਆ। ਮੇਰਾ ਕਸਮੀ ਗੱਲ ਆ, ਮੇਰਾ ਦਿਲ ਹੀ ਨਹੀਂ ਲੱਗਿਆ, ਮੈਂ ਇਹਨਾਂ ਨੂੰ ਮਿਸ ਹੀ ਕਰਦਾ ਰਿਹਾ। ਜਿਹੜਾ ਪਰਿਵਾਰ ਨਾਲ ਹੁਣ ਦਿਲ ਭਿੱਜਦਾ ਨਾ, ਉਹ ਇਹਨਾਂ ਨਾਲ ਹੀ ਭਿੱਜਦਾ, ਹੁਣ ਨਹੀਂ ਕਿਤੇ ਵੀ ਜਾਣ ਨੂੰ ਦਿਲ ਕਰਦਾ। ਉਹ ਸਾਡੀ ਭੂਆ ਦਾ ਮੁੰਡਾ ਆਇਆ, ਇਹ ਮੁੰਡਾ ਹੈਗਾ ਬੀਬਾ ਪੂਰਾ, ਇਹਦੀ ਲੈਬੋਰਟਰੀ ਆ ਮੁਕੇਰੀਆਂ 'ਚ, ਮੈਂ ਤੁਹਾਨੂੰ ਅੱਗੇ ਵੀ ਦੱਸਤਾ। ਜੇ ਕਿਸੇ ਨੂੰ ਰੱਬ ਨਾ ਕਰੇ ਜੇ ਕਿਤੇ ਲੋੜ ਆ ਕੋਈ ਟੈਸਟ ਕਰਾਉਣ ਦੀ, ਇਹਦੇ ਕੋਲ ਆ ਸਕਦਾ। ਕੀ ਨਾਂ ਆ ਲੈਬੋਰਟਰੀ ਦਾ, ਦੱਸ ਦੇ।
ਗੁਰਾਇਆ ਕਲੀਨਿਕਲ ਲੈਬੋਰਟਰੀ।
ਗੁਰਾਇਆ ਕਲੀਨਿਕਲ ਲੈਬੋਰਟਰੀ, ਕਾਲਾ ਮੰਜ ਰੋਡ, ਠੀਕ ਆ। ਤੇ ਭੂਆ ਮੇਰੀ ਦਾ ਮੁੰਡਾ ਆ, ਸਕੀ ਭੂਆ ਦਾ। ਸੋ ਇਹਨਾਂ ਦੇ ਮੰਮੀ ਡੈਡੀ ਨਹੀਂ ਹੈਗੇ ਤੇ ਇਹਨਾਂ ਨੂੰ ਬੀਬੀ ਨੇ ਪਾਲਿਆ ਤੇ ਵੱਡੀ ਭੂਆ ਨੇ ਪਾਲਿਆ ਆ। ਇੱਕੋ ਘਰ ਦੋ ਭੂਆ ਦਿੱਤੀਆਂ ਸੀਗੀਆਂ ਸੀ ਤੇ ਵੱਡੀ ਭੂਆ ਨੇ ਇਹਨਾਂ ਨੂੰ ਪਾਲਤਾ। ਫੇਰ ਦੋਨਾਂ ਭਰਾਵਾਂ ਨੂੰ ਵਿਆਹ ਹੋ ਗਏ ਦੋਨਾਂ ਦੇ, ਇਹਦੇ ਦੋ ਮੁੰਡੇ ਆ, ਵੱਡੇ ਭਰਾ ਦਾ ਇੱਕ ਮੁੰਡਾ ਆ ਤੇ ਮਤਲਬ ਸੋਹਣਾ ਟੱਬਰ ਆ। ਪਰ ਬੀਬੀ ਦੀ ਇਹ ਬਹੁਤ ਕਦਰ ਕਰਦੇ ਆ, ਐਵੇਂ ਕਹਿਣ ਦੀ ਗੱਲ ਨਹੀਂ ਆ। ਦੋਹਤੇ ਹੋਣ ਤੇ ਇਦਾਂ ਦੇ, ਬੀਬੀ ਦੀ ਤੇ ਆਪਣੇ ਮਾਮੇ ਦੀ ਬਹੁਤ ਕਦਰ ਕਰਦੇ ਆ। ਅੱਜ ਵੀ ਮਤਲਬ ਕਿ ਬੀਬੀ ਨੂੰ ਮਿਲਣੇ ਨੇ 5-10 ਦਿਨਾਂ ਦੇ ਵਿੱਚ ਇਹਨੇ ਆਉਣਾ ਹੀ ਹੁੰਦਾ ਇੱਕ ਅੱਧੀ ਵਾਰ। ਵੱਡੇ ਨੇ ਵੀ ਆਉਣਾ ਹੁੰਦਾ, ਇਹਨੇ ਵੀ ਬੀਬੀ ਨੂੰ ਮਿਲਣ ਆਉਣਾ ਹੀ ਹੁੰਦਾ। ਇਹ ਹੁੰਦਾ ਪਿਆਰ ਜੀਆਂ ਦਾ ਵੀ ਮਤਲਬ ਆ ਲਾਗੇ ਤੇ ਹੈਗਾ ਮੁਕੇਰੀਆਂ, ਮਤਲਬ ਇਹਦੀ ਹੈਗੀ ਆ ਲੈਬੋਰਟਰੀ ਤੇ 7 ਕਿਲੋਮੀਟਰ ਸਾਡਾ ਪਿੰਡ ਆ ਤੇ ਇਹਨੇ ਬੀਬੀ ਨੂੰ ਮਤਲਬ ਮਿਲਣ ਆ ਜਾਂਦਾ, ਇਹਦੀ ਘਰ ਦੀ ਵੀ ਆ ਜਾਂਦੀ ਮਿਲਣ।
ਬਾਕੀ ਲੈਬੋਰਟਰੀ ਨਾਲੋਂ ਪੈਸੇ ਵੀ ਘੱਟ ਲੈਂਦਾ।
ਨਹੀਂ, ਨਹੀਂ, ਇਹ ਬੰਦਾ ਬੀਬਾ ਆ ਤੇ ਟੈਸਟ ਰਿਪੋਰਟਾਂ ਵੀ ਵਧੀਆ ਹੁੰਦੀਆਂ ਇਹਦੀਆਂ। ਪਹਿਲਾਂ ਲਾਈਫ ਕੇਅਰ ਹਸਪੀਟਲ ਵੀ ਕਿੰਨਾ ਚਿਰ ਲੱਗਾ ਰਿਹਾ ਮੁੰਡਾ, ਲੈਬੋਰਟਰੀ ਦੇ ਵਿੱਚ ਹੀ ਸੀਗਾ ਨਾ ਉੱਥੇ ਵੀ। ਸੋ ਮਿਹਨਤ ਕੀਤੀ ਇਹਨਾਂ ਨੇ, ਮਤਲਬ ਜਿਨ੍ਹਾਂ ਦੇ ਕਹਿ ਲਓ ਮਾਂ ਪਿਓ ਨਾ ਹੋਣ, ਫੇਰ ਉਹ ਦੁਨੀਆ ਦੇ ਕੀ ਕਹਿੰਦੇ ਹੁੰਦੇ ਆ, ਮਜਬੂਰੀਆਂ ਚੋਂ ਨਿਕਲ ਕੇ ਫੇਰ ਵਧੀਆ ਇਹਨੇ ਆਪਣਾ ਕੰਮਕਾਰ ਵਧੀਆ ਸਟੈਂਡ ਕਰ ਲਿਆ। ਇਹ ਮਿਹਨਤ ਕੀਤੀ ਇਹ ਬੰਦੇ ਨੇ, ਠੀਕ ਹੈ ਜੀ। ਤੇ ਇਸ ਵੇਲੇ ਪੂਰੀ ਚੜ੍ਹਦੀ ਕਲਾ ਆ।
ਪਤਾ ਕੀ ਹੈ, ਭੂਆ ਤੇਰੀ ਵਿਚਾਰੀ ਚਲ ਗਈ ਸੀ ਤੇ ਮੈਂ ਵੀ ਨਹੀਂ ਮਾਤਾ ਨੂੰ ਇੱਕ ਵਾਰੀ ਵੀ ਰੋਕਿਆ, ਇਹਨਾਂ ਦੇ ਕੋਲ ਹੀ ਛੱਡੀ ਸੀ ਵੀ ਚੱਲ।
ਹਾਂ, ਬੀਬੀ ਮਤਲਬ ਬਹੁਤ ਰਹੀ ਹੈ ਇਹਨਾਂ ਕੋਲ ਪਹਿਲਾਂ। ਮੇਰੀ ਬੀਬੀ ਨੇ ਮਤਲਬ ਕਿ ਕਹਿ ਲਓ ਵੀ ਬੜੇ, ਕੀ ਕਹਿੰਦੇ ਹੁੰਦੇ ਆ, ਜੱਫਰ ਵੀ ਜਾਲੇ ਆ ਜ਼ਿੰਦਗੀ ਦੇ ਵਿੱਚ, ਬੜੇ ਔਖੇ ਸੌਖੇ ਸਮੇਂ ਵੇਖੇ ਵੇਖੇ। ਤੇ ਇਹ ਜਵਾਨ ਕੁੜੀ ਬੀਬੀ ਦੀ ਇਦਾਂ ਹੋ ਗਈ ਸੀਗੀ ਵੀ ਉਹ ਵੀ ਸਮਾਂ ਦੇਖਿਆ ਮਤਲਬ ਸਾਰਾ, ਹਨਾ। ਇਹ ਬੀਬੀ ਨੇ ਪਾਲੇ ਆ ਦੋਨੇ ਜਾਣੇ। ਹੈਂ ਗੁਰਿੰਦਰ, ਬੀਬੀ ਨਾਲ ਕਿੰਨਾ ਪਿਆਰ ਆ ਤੇਰਾ? ਬਹੁਤ ਪਿਆਰਾ। ਸੱਚੀ ਗੱਲ ਆ, ਇਹ ਨਾਨੀ ਆਪਣੀ ਨਾਲ ਭਰਾਵਾ ਬਹੁਤ ਕਰਦੇ ਆ। ਇਹ ਵੀ ਭੂਆ ਦੇ ਮੁੰਡੇ ਤੇ ਵੱਡੀ ਭੂਆ ਨੇ ਜਿਨ੍ਹਾਂ ਨੇ ਪਾਲਿਆ ਇਹਨਾਂ ਨੂੰ, ਉਹਦੇ ਮੁੰਡੇ ਵੀ ਉਹ ਵੱਡੇ ਆ, ਤਾਂ ਫੌਜ ਦੇ ਵਿੱਚ ਰਿਟਾਇਰ ਹੋਇਆ ਭਾਜੀ ਇੱਕ ਬਿਜਲੀ ਬੋਰਡ ਦਾ, ਉਹ ਵੀ ਬੀਬੀ ਨਾਲ ਇੰਨਾ ਕੁ ਪਿਆਰ ਕਰਦੇ ਨਾ, ਤੇ ਨਾਨੀ ਨਾਨੀ ਕਰਦੇ ਨਹੀਂ ਥੱਕਦੇ, ਤੇ ਮਾਮੇ ਨਾਲ ਵੀ, ਮਾਮਿਆਂ ਦੀ ਵੀ ਪੂਰੀ ਇੱਜ਼ਤ ਕਰਦੇ ਭਰਾਵਾ। ਅੱਜ ਵੀ ਮਾਮਿਆਂ ਦੇ ਕਹੇ ਤੋਂ ਬਿਨਾਂ ਨਹੀਂ ਚੱਲਦੇ, ਮਤਲਬ ਕਿ ਇੰਨੀ ਇੱਜ਼ਤ ਕਰਦੇ ਇੱਕ ਦੂਜੇ ਦੀ, ਹਨਾ। ਤੇ ਐਦਾਂ ਸਗੋਂ ਰਿਸ਼ਤੇ ਨਿਭਦੇ ਆ, ਸਗੋਂ ਇੱਕ ਦੂਜੇ ਦੀ ਜੇ ਬੰਦਾ ਇੱਜ਼ਤ ਕਰੇ ਨਾ, ਤੇ ਰਿਸ਼ਤੇ ਵਧੀਆ ਨਿਭ ਜਾਂਦੇ ਆ। ਬਾਕੀ ਹੁਣ ਮੈਂ ਜ਼ਿਆਦਾ ਸਿਆਣਾ ਨਾ ਬਣਾਂ। ਤੇ ਨਾਨੀ ਨਾਲ ਪਿਆਰ ਹੈਗਾ ਫੁੱਲ? ਫੁੱਲ ਬਟਾ ਫੁੱਲ ਆ।
ਫੁੱਲ ਵਰਮ।
ਬਾਕੀ ਪਤਾ ਕੀ ਹੁੰਦਾ?
5-6 ਦਿਨਾਂ ਬਾਅਦ ਇਹਨੇ ਮਿਲਣ ਜ਼ਰੂਰ ਆਉਣਾ ਹੁੰਦਾ ਬੀਬੀ ਨੂੰ।
ਮੈਂ ਇਹ ਕਹਿੰਦੀ ਆ।
ਹਾਂ, ਉਹ ਮੇਰੇ ਪਿੱਛੇ ਕੱਛਿਆਂ ਤੇ ਨਾ ਜਾਇਓ, ਕੋਈ ਗੱਲ ਨਹੀਂ, ਉਹਦਾ ਕੋਈ ਚੱਕਰ ਨਹੀਂ।
ਮੇਰੇ ਵਰਗੀਆਂ, ਉਹ ਜਿਹੜਾ ਮੁੰਡਾ ਨੀ ਮਣੀ ਤੇ ਉਹ ਕੀ ਉਹਦਾ ਨਾਂ, ਗੋਪੀ।
ਆਹੋ।
ਉਹ ਤੇਰੇ ਤੇ ਕੱਛਿਆਂ ਦਾ ਉਹਦਾ, ਉਹਨਾਂ ਦਾ ਦੋਵਾਂ ਦਾ ਤੁਹਾਡਾ ਕੋਈ ਫਰਕ ਨਹੀਂ, ਏਦਾਂ ਕਿੱਲੀਆਂ ਤੇ ਟੰਗੇ ਹੁੰਦੇ ਉਹਦੇ।
ਅੱਛਾ ਜੀ।
ਹੈਨਾ?
ਅੱਛਾ।
ਤੇ ਮੈਂ ਇਹ ਕਹਿੰਦੀ ਆ ਵੀ ਇਹ ਚਲੋ ਮੇਰੇ ਵਰਗੀਆਂ ਭਰਜਾਈਆਂ ਹੁੰਦੀਆਂ ਨਾ ਜਿਹੜੀਆਂ, ਮਤਲਬ ਉਹ ਦੋਹਤਿਆਂ ਨੂੰ, ਨਨਾਣਾਂ ਨੂੰ ਦੇਖ ਕੇ ਤੇ ਮੱਥੇ ਵੱਟ ਪਾਉਂਦੀਆਂ।
ਮੰਮੀ ਨੇ ਵੀ ਨਹੀਂ ਕਦੀ ਪਾਇਆ, ਸਹੀ ਗੱਲ ਆ।
ਮੈਂ ਇਹ ਸਾਰਿਆਂ ਨੂੰ ਕਹਿੰਦੀ ਆ
ਵੀ ਆਪਣੇ ਪੁੱਤਾਂ ਵਾਂਗੂ ਸਮਝਿਆ ਮੰਮੀ ਨੇ ਇਹਨਾਂ ਨੂੰ ਵੀ। ਸੱਚੀ ਦੱਸੀਂ ਗੁਰਿੰਦਰ, ਜਦੋਂ ਤੁਸੀਂ ਛੋਟੇ ਹੁੰਦੇ, ਜਦੋਂ ਦੇ ਆਉਂਦੇ ਹੁੰਦੇ ਆ, ਕਦੀ ਮੰਮੀ ਨੇ ਮੱਥੇ ਵੱਟ ਪਾਇਆ ਤੁਹਾਡੇ ਆਇਆਂ ਤੇ? ਸੱਚੀ ਦੱਸਣਾ ਸੱਚ।
ਨਹੀਂ, ਨਹੀਂ, ਏਦਾਂ ਨਹੀਂ।
ਨਹੀਂ, ਇਦਾਂ ਦਾ ਮਤਲਬ ਸਾਡੇ ਘਰੇ 'ਚ ਇਦਾਂ ਦਾ ਨਹੀਂ ਹੈਗਾ, ਤਾਂ ਹੀ ਇਹ ਮਤਲਬ ਖੁਸ਼ ਹੋ ਕੇ ਆ ਜਾਂਦੇ ਆ ਵੀ ਪਤਾ ਸਾਡੇ ਮਾਮੇ ਵਧੀਆ ਆ।
ਧੀਆਂ ਦਾ ਘਰ ਹੁੰਦਾ ਇਹ।
ਹਾਂ, ਸਹੀ ਗੱਲ ਆ।
ਇਹ ਕਹਿਣ ਵੀ ਹਾਏ ਸਾਡਾ ਇਹ ਘਰ ਹੈ ਨਹੀਂ, ਇਹ ਗੱਲ ਨਹੀਂ ਹੋਣੀ।
ਹਾਂ ਹਾਂ, ਸਹੀ ਗੱਲ ਹੈ।
ਰਾਤ ਆਉਣ।
ਗੱਲ ਇਹ ਆ ਵੀ ਡੈਡੀ ਨੇ ਵੀ ਪੂਰਾ ਇਹਨਾਂ ਨਾਲ, ਮਤਲਬ ਡੈਡੀ ਵੀ ਬੜਾ ਕਰਦੇ ਇਹਨਾਂ ਨਾਲ। ਤੇ ਗੱਲ ਇਹ ਆ ਵੀ ਇਹ ਮੁੰਡੇ ਹੀਰੇ ਆ, ਚੋਬਰ ਆ ਮੁੰਡੇ, ਬੀਬਾ ਮੁੰਡਾ ਆ ਗੈਂਟੂ। ਇਹਨੂੰ ਪਹਿਲਾਂ ਗੈਂਟੂ ਵੀ ਕਹਿ ਦਿੰਦੇ ਹੁੰਦੇ ਸੀ ਛੋਟੇ ਹੁੰਦੇ। <laughs> ਹੈਂ ਗੁਰਿੰਦਰ, ਓਕੇ ਫਿਰ, ਚੜ੍ਹਦੀ ਕਲਾ ਕਰ ਦੋ ਫਿਰ, ਬਾਏ ਬਾਏ ਬੀਬੀ। ਤੂੰ ਨਾ ਬਹੁਤਾ ਮੇਰੇ ਵੱਲ ਦੇਖ।
ਪਰ ਬੀਬੀ ਨੂੰ ਅੱਜ ਲੈ ਜਾਈਂ, ਜਿਹੜਾ ਕੋਈ 10 ਕੁ ਦਿਨ ਲੈ।
ਇਹਨੂੰ ਲੈ ਆ।